ਮੈਂ ਤਾਂ ਇੰਨੀ ਗੁਰਬਾਣੀ ਪੜ੍ਹਦਾ ਹਾਂ, ਮੈਂ ਤੇ ਇੰਨੇ ਸਹਿਜ ਪਾਠ ਕੀਤੇ ਆ, ਮੈਂ ਤਾਂ ਰੋਜ਼ ਦੇ ਇੰਨੇ ਪਾਠ ਕਰਦਾ, ਮੇਰਾ ਤੇ ਇੰਨਾ ਨਿਤਨੇਮ ਹੈ, ਇੰਨੇ ਘੰਟੇ ਦੇ ਮੇਰੇ ਚੌਕੜੇ ਹੈ। ਗੁਰਬਾਣੀ ਗੁਰੂ ਕੀ ਕਹਿ ਰਿਹਾ? ਇਹ ਤਾਂ ਅਭਿਮਾਨ ਦੇ ਵਿੱਚ ਹੈ। ਕਿਉਂ? ਕਿਉਂਕਿ ਮਨ ਤੋਂ ਤੇ ਬੁੱਝਿਆ ਹੀ ਨਹੀਂ, ਮਨ ਨੇ ਤਾਂ ਜਾਣਿਆ ਹੀ ਨਹੀਂ। ਕਹਿੰਦੇ ਫਿਰ ਤੀਰਥ ਨਾਤਾ ਕਿਆ ਕਰੇ, ਮਨ ਮੈਂ ਮੈਲ ਗੁਮਾਨ। ਫਿਰ ਤੂੰ ਜਿੰਨੇ ਮਰਜ਼ੀ ਤੀਰਥਾਂ ਤੇ ਜਾ ਕੇ ਵੀ ਇਸ਼ਨਾਨ ਕਰ ਲੈ, ਜਿੰਨੇ ਮਰਜ਼ੀ ਸਰੋਵਰਾਂ ਦੇ ਵਿੱਚ ਜਾ ਕੇ ਤੂੰ ਡੁਬਕੀਆਂ ਮਾਰ ਲੈ, ਤੇਰੇ ਮਨ ਦੇ ਵਿੱਚ ਮੈਲ ਹੀ ਲੱਗੀ ਰਹੇਗੀ, ਗੁਮਾਨ ਹੀ ਚੜਿਆ ਰਹੇਗਾ, ਹੰਕਾਰ ਹੀ ਹੋਏਗਾ। ਕਿਹਦਾ? ਤੀਰਥਾਂ ਤੇ ਨਹਾਉਣ ਦਾ ਵੀ ਤੇ ਪੜ੍ਹਨ ਦਾ ਵੀ। ਗੁਰ ਬਿਨ ਕਿਨ ਸਮਝਾਈਏ ਮਨ ਰਾਜਾ ਸੁਲਤਾਨ। ਆਮ ਤੌਰ ਤੇ ਤੁਸੀਂ ਦੇਖ ਲਿਓ, ਬਹੁਤ ਸਾਰੇ ਲੋਕੀ ਤੁਹਾਨੂੰ ਮਿਲਣਗੇ ਕਿ ਅਸੀਂ ਤਾਂ ਇਸ ਤੀਰਥ ਤੇ ਇੰਨੇ ਵਾਰੀ ਹੋ ਕੇ ਆਏ ਹਾਂ, ਹਾਂਜੀ ਅਸੀਂ ਤਾਂ ਇਹ ਯਾਤਰਾ ਕਰਕੇ ਆਏ ਹਾਂ, ਹਾਂਜੀ ਅਸੀਂ ਤਾਂ ਹਰ ਸਾਲ ਯਾਤਰਾ ਤੇ ਜਾਂਦੇ ਹਾਂ, ਲੇਕਿਨ ਖੱਟ ਕੇ ਕੀ ਲਿਆਇਆ? ਕਿ ਮਨ ਦੀ ਮੈਲ ਉਤਰੀ, ਕਿ ਮਨ ਜਾਗਿਆ? ਨਹੀਂ, ਕੇਵਲ ਹਉਮੈ ਚੜੀ। ਅੰਤਰ ਤੀਰਥ ਗਿਆਨ ਹੈ, ਸਤਿਗੁਰ ਦੀਆ ਬੁਝਾਈ। ਅੰਤਰ ਤੀਰਥ ਕੀ ਹੈ? ਇੱਕ ਤੀਰਥ ਤੇ ਬਾਹਰਲੇ ਹੋ ਗਏ, ਬਾਹਰਲੇ ਤਾਂ ਗੁਰੂ ਸਾਹਿਬ ਨੇ ਦੱਸ ਹੀ ਦਿੱਤਾ ਸਾਨੂੰ ਕਿ ਉਹਦੇ ਨਹਾਉਣ ਨਾਲ ਮਨ ਦੀ ਮੈਲ ਨਹੀਂ ਉਤਰੇਗੀ, ਸਗੋਂ ਹੋਰ ਹਉਮੈ ਚੜੇਗੀ, ਔਰ ਹਉਮੈ ਚੜੇਗੀ ਅਸੀਂ ਦੁਬਿਧਾ ਦੇ ਵਿੱਚ, ਧਰਮਰਾਜ ਸਾਨੂੰ ਸਜ਼ਾ ਦੇਵੇਗਾ। ਮਨ ਉਸ ਪ੍ਰਕਾਸ਼ ਦੇ ਵਿੱਚ ਪ੍ਰਕਾਸ਼ ਨੂੰ ਦੇਖਦਾ ਹੈ ਤੇ ਦੇਖ ਦੇਖ ਕੇ ਮਨ ਦੀ ਜਿਹੜੀ ਮੈਲ ਹੈ ਉਤਰ ਜਾਂਦੀ ਹੈ ਤੇ ਮਨ ਆਪ ਵੀ ਪ੍ਰਕਾਸ਼ ਰੂਪ ਹੋ ਜਾਂਦਾ ਹੈ, ਉਸ ਹਰੀ ਦੇ ਵਾਂਗੂ ਹੀ ਹੋ ਜਾਂਦਾ ਹੈ, ਕਿਉਂਕਿ ਹਰੀ ਦਾ ਵੀ ਕੋਈ ਰੰਗ ਰੂਪ ਆਕਾਰ ਨਹੀਂ ਹੈ। ਇਸ ਤਰੀਕੇ ਨਾਲ ਸਾਡੇ ਮਨ ਦਾ ਵੀ ਕੋਈ ਰੰਗ ਰੂਪ ਆਕਾਰ ਨਹੀਂ ਹੈ। ਹਰ ਜਨ ਕੈਸਾ ਹੋਏ ਜੈਸਾ ਹਰ ਹੀ ਹੋਏ। ਇਹੋ ਜਿਹੇ ਜੀਵ ਦੇ ਅੰਦਰ ਕਾਸ਼ੀਪੁਰ ਤੀਰਥ ਹੈ, ਇਹੋ ਜਿਹੇ ਜੀਵ ਦੇ ਅੰਦਰ ਹੀ ਅਨੰਦਪੁਰ ਸਾਹਿਬ ਤੀਰਥ ਹੈ। ਜਦੋਂ ਇਹੋ ਜਿਹੇ ਜੀਵ ਪਾਸੋਂ ਅਸੀਂ ਗਿਆਨ ਲਵਾਂਗੇ ਤੇ ਸਾਨੂੰ ਵੀ ਉਹ ਇੱਥੋਂ ਤੱਕ ਲੈ ਜਾਏਗਾ, ਮਸਤਕ ਦੇ ਉੱਪਰ ਤੱਕ ਲੈ ਜਾਏਗਾ, ਕਿਉਂਕਿ ਤੀਰਥ ਕਿਤੇ ਬਾਹਰ ਨਹੀਂ ਹੈ, ਤੀਰਥ ਸਾਡੇ ਅੰਦਰ ਹੀ ਹੈ, ਹਨਾ। ਉਹਨਾਂ ਤੀਰਥਾਂ ਦੇ ਵਿੱਚ ਅਸੀਂ ਇਸ਼ਨਾਨ ਕਰਨਾ ਹੈ, ਪਰ ਕਦੋਂ? ਜਦੋਂ ਨਾਮ ਪ੍ਰਗਟ ਹੋਏਗਾ। ਨਾਮ ਪ੍ਰਗਟ ਹੁੰਦਾ ਹੈ ਤੇ ਫਿਰ ਹੀ ਅਸੀਂ ਉਸ ਤੀਰਥ ਦੇ ਵਿੱਚ ਇਸ਼ਨਾਨ ਕਰਦੇ ਹਾਂ, ਕਿਉਂਕਿ ਉਸ ਤੀਰਥ ਦੇ ਵਿੱਚ ਮਨ ਨੇ ਇਸ਼ਨਾਨ ਕਰਨਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਪਿਆਰਿਓ, ਅੱਜ ਜਿਹੜੀ ਵੀਡੀਓ ਦਾ ਟੌਪਿਕ ਰਹਿਣ ਵਾਲਾ ਆ, ਉਹ ਟੌਪਿਕ ਹੋਏਗਾ ਤੀਰਥ। ਆਪਾਂ ਦੇਖਦੇ ਹਾਂ ਬਹੁਤ ਸਾਰੇ ਧਰਮਾਂ ਦੇ ਵੱਖੋ ਵੱਖਰੇ ਤੀਰਥ ਬਣੇ ਹੋਏ ਨੇ ਤੇ ਹਰ ਤੀਰਥ ਦੀ ਬਹੁਤ ਵੱਡੀ ਵੱਡੀ ਮਾਨਤਾ ਜਾਂ ਮਹਾਨਤਾ ਹਰ ਧਰਮ ਦੇ ਵਿੱਚ ਦੱਸੀ ਜਾਂਦੀ ਹੈ ਕਿ ਇਸ ਤੀਰਥ ਤੇ ਜਾਓਗੇ ਤੇ ਇਹ ਫਲ ਪ੍ਰਾਪਤ ਹੋਵੇਗਾ, ਉਸ ਤੀਰਥ ਤੇ ਜਾਓਗੇ ਤੇ ਇਹ ਫਲ ਪ੍ਰਾਪਤ ਹੋਵੇਗਾ। ਤੇ ਸਮੇਂ-ਸਮੇਂ ਅਨੁਸਾਰ ਕਿਸੇ ਪਾਰਟਿਕੂਲਰ ਦਿਨਾਂ ਦੇ ਵਿੱਚ, ਕੁਝ ਮਿੱਥੇ ਹੋਏ ਦਿਨਾਂ ਜਾਂ ਮਹੀਨਿਆਂ ਦੇ ਵਿੱਚ, ਹਨਾ, ਜਿਵੇਂ ਸਾਉਣ ਦੇ ਵਿੱਚ ਕਹਿ ਲਓ, ਗਰਮੀਆਂ ਦੇ ਵਿੱਚ ਕਹਿ ਲਓ, ਇੱਕ ਦੋ ਹਜ਼ਾਰਾਂ ਨਹੀਂ ਲੱਖਾਂ ਦੀ ਤਾਦਾਦ ਦੇ ਵਿੱਚ, ਗਿਣਤੀ ਦੇ ਵਿੱਚ ਲੋਕੀ ਤੀਰਥਾਂ ਵੱਲ ਨੂੰ ਭੱਜਦੇ ਨੇ। ਬਹੁਤ ਸਾਰੇ ਆਪਾਂ ਆਮ ਤੌਰ ਤੇ ਦੇਖਦੇ ਹਾਂ ਐਕਸੀਡੈਂਟ ਵੀ ਹੋ ਜਾਂਦੇ ਨੇ, ਲੋਕੀ ਮਰਦੇ ਵੀ ਨੇ, ਹਨਾ, ਕਿ ਤੀਰਥਾਂ ਤੇ ਜਾਂਦੇ ਹੋਏ ਫਿਰ ਕਿ ਜਿਹੜੇ ਜੀਵ ਮਰ ਜਾਂਦੇ ਨੇ ਕੀ ਉਹ ਮੁਕਤ ਹੁੰਦੇ ਨੇ? ਨਹੀਂ, ਮੁਕਤ ਬਿਲਕੁਲ ਨਹੀਂ ਹੁੰਦੇ। ਅਸਲ ਦੇ ਵਿੱਚ ਤੀਰਥ ਕੀ ਹੈ, ਕਿਹੜੇ ਤੀਰਥਾਂ ਤੇ ਅਸੀਂ ਜਾਣਾ ਸੀਗਾ, ਅਸੀਂ ਉਸ ਨੂੰ ਅੱਜ ਵਿਚਾਰਾਂਗੇ।
ਇੱਕ ਗੁਰਬਾਣੀ ਗੁਰੂ ਦੇ ਚਾਨਣ ਹੇਠ, ਦੂਸਰਾ ਉਪਨਿਸ਼ਦਾਂ ਦੇ ਚਾਨਣ ਦੇ ਹੇਠ। ਆਪਾਂ ਦੋਨੋਂ ਨਾਲ ਲੈ ਕੇ ਚੱਲ ਰਹੇ ਹਾਂ। ਉਹ ਇਸ ਕਰਕੇ ਕਿ ਜਦੋਂ ਵੀਡੀਓ ਚੱਲਦੀ ਹੈ ਤੇ ਬਹੁਤ ਸਾਰੇ ਜਿਹੜੇ ਆਪਣੇ ਵੀਰ ਭਰਾ ਨੇ ਦੂਸਰੇ ਧਰਮ ਦੇ, ਜਿਵੇਂ ਹਿੰਦੂ ਧਰਮ ਦੇ ਨੇ, ਉਹ ਵੀ ਕਮੈਂਟ ਕਰਦੇ ਨੇ, ਤੇ ਇਸ ਕਰਕੇ ਆਪਾਂ ਉਹਨਾਂ ਦੇ ਗਿਆਨ ਨੂੰ ਵੀ ਨਾਲ ਲੈ ਕੇ ਚੱਲ ਰਹੇ ਹਾਂ, ਥੋੜ੍ਹਾ ਥੋੜ੍ਹਾ ਵਿਚਾਰ ਰਹੇ ਹਾਂ ਕਿ ਦੇਖੋ, ਸਾਰੇ ਧਾਰਮਿਕ ਗ੍ਰੰਥ ਇੱਕੋ ਗੱਲ ਕਰਦੇ ਨੇ, ਲੜਾਉਣ ਦੀ ਗੱਲ ਨਹੀਂ ਕਰਦੇ ਨੇ, ਮਿਲਾਉਣ ਦੀ ਗੱਲ ਕਰਦੇ ਨੇ। ਕੌਣ ਲੋਕ ਨੇ ਜਿਹੜੇ ਫਿਰ ਸਾਨੂੰ ਭੜਕਾਉਂਦੇ ਨੇ, ਭਟਕਾਉਂਦੇ ਨੇ? ਪਰਮੇਸ਼ਰ ਮਿਲਾਪ ਹੀ ਮਨੁੱਖ ਜੀਵਨ ਦਾ ਇੱਕ ਟਾਰਗੇਟ ਹੈ ਤੇ ਇਹ ਲਾਹਾ ਆਪਾਂ ਸੰਸਾਰ ਦੇ ਵਿੱਚੋਂ ਖੱਟ ਕੇ ਜਾਣਾ ਆ। ਇਹ ਸਭ ਤੋਂ ਜ਼ਰੂਰੀ ਤੇ ਇੰਪੋਰਟੈਂਟ ਕੰਮ ਹੈ ਜਿਹੜਾ ਸੰਸਾਰ ਦੇ ਵਿੱਚ ਆ ਕੇ ਆਪਾਂ ਕਰਨਾ ਹੈ। ਜਿਵੇਂ ਕਿ ਕੋਈ ਬੰਦਾ ਆ, ਕਿਸੇ ਜ਼ਰੂਰੀ ਕੰਮ ਦੇ ਲਈ ਘਰੋਂ ਬਾਹਰ ਨਿਕਲਿਆ, ਉਹ ਕੰਮ ਉਹਦਾ ਜਾਂਦੇ ਸਾਰ ਪੂਰਾ ਹੋ ਗਿਆ, ਫਿਰ ਉਹਦੇ ਕੋਲ ਪੂਰਾ ਦਿਨ ਸਮਾਂ ਹੀ ਸਮਾਂ, ਕੁਝ ਵੀ ਕਰੇ। ਇਸੇ ਤਰੀਕੇ ਨਾਲ ਮਨੁੱਖਾ ਦੇਹੀ ਲੈ ਕੇ ਅਸੀਂ ਸੰਸਾਰ ਦੇ ਵਿੱਚ ਆਏ ਹਾਂ ਤੇ ਸਾਡਾ ਟਾਰਗੇਟ ਇਹੀ ਹੈ ਕਿ ਅਸੀਂ ਪਰਮੇਸ਼ਰ ਨਾਲ ਮਿਲਾਪ ਕਰ ਲਈਏ, ਤੇ ਜਿਵੇਂ ਮਿਲਾਪ ਹੋ ਜਾਂਦਾ ਤੇ ਉਹਦੇ ਬਾਅਦ ਅਸੀਂ ਵੀ ਫ੍ਰੀ ਹੋ ਜਾਂਦੇ ਹਾਂ। ਭਾਵ ਕਿ ਫਿਰ ਸਾਡੀ ਜਿਹੜੀ ਸਭ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਲੱਗੀ ਸੀ ਮਨੁੱਖਾ ਦੇਹੀ ਦੇ ਵਿੱਚ, ਉਹ ਸਾਡੀ ਜ਼ਿੰਮੇਵਾਰੀ ਪੂਰਨ ਹੋ ਜਾਂਦੀ ਹੈ। ਫਿਰ ਆਪੇ ਬਾਕੀ ਜੀਵਾਂ ਨੂੰ ਵੀ ਦੱਸਦੇ ਹਾਂ, ਗਿਆਨ ਦਿੰਦੇ ਹਾਂ ਕਿ ਭਾਈ ਇਹ ਤਰੀਕਾ ਕਰ ਲੈ, ਇਹ ਕਰਨ ਦੇ ਨਾਲ ਤੇਰਾ ਵੀ ਮਿਲਾਪ ਹੋ ਜਾਏਗਾ। ਤੇ ਇਵੇਂ ਫਿਰ ਇਹ ਗਿਆਨ ਅੱਗੇ ਤੋਂ ਅੱਗੇ ਚੱਲਦਾ। ਖੈਰ, ਆਪਾਂ ਉਸ ਵੱਲ ਜ਼ਿਆਦਾ ਨਾ ਜਾਂਦੇ ਹੋਏ ਆਪਾਂ ਡਿਸਕਸ ਕਰਦੇ ਹਾਂ ਤੀਰਥ ਦੇ ਉੱਪਰ। ਸਭ ਤੋਂ ਪਹਿਲਾਂ ਆਪਾਂ ਗੁਰਬਾਣੀ ਗੁਰੂ ਦੇ ਕੁਝ ਐਗਜ਼ਾਮਪਲ ਲਵਾਂਗੇ, ਕਿਉਂਕਿ ਆਪਾਂ ਦੇਖਦੇ ਹਾਂ ਸਿੱਖ ਧਰਮ ਦੇ ਵਿੱਚ ਵੀ ਲੋਕੀ ਭੱਜਦੇ ਨੇ, ਕਦੇ ਕਿਸੇ ਤੀਰਥ ਤੇ ਜਾ ਰਹੇ, ਕਦੇ ਕਿਸੇ ਤੀਰਥ ਤੇ ਜਾ ਰਹੇ। ਜਾਣਾ ਮਾੜੀ ਗੱਲ ਨਹੀਂ ਹੈ, ਜਾਓ, ਪਰ ਹਰ ਤੀਰਥ ਦੇ ਵਿੱਚ ਇੱਕ ਗਿਆਨ ਦਿੱਤਾ ਹੋਇਆ ਹੈ। ਪਰ ਆਪਾਂ ਜੇਕਰ ਉਸ ਗਿਆਨ ਨੂੰ ਨਹੀਂ ਕਮਾਉਂਦੇ, ਅਸੀਂ ਕੇਵਲ ਟੂਰਿਜ਼ਮ ਦੇ ਪਰਪਸ ਨਾਲ ਜਾਂਦੇ ਹਾਂ, ਹਨਾ? ਜਾਂ ਬਹੁਤ ਸਾਰੇ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਹੇਮਕੁੰਟ ਸਾਹਿਬ ਦੀ ਜਿਹੜੀ ਯਾਤਰਾ ਸ਼ੁਰੂ ਹੋਈ ਹੋਈ ਹੈ, ਹਨਾ? ਆਲੇ ਦੁਆਲੇ ਆਪਾਂ ਦੇਖਦੇ ਹਾਂ ਬੜੇ ਸਾਰੇ ਲੋਕੀ ਇਹੋ ਜਿਹੇ ਵੀ ਦੇਖਣ ਦੇ ਵਿੱਚ ਨੇ, ਹੁਣ ਤੱਕ ਆਪਾਂ ਦੇਖਦੇ ਆਏ ਹਾਂ ਕਿ ਜਿਹੜੇ ਹਰ ਸਾਲ ਹੀ ਤੁਰੇ ਹੋਏ ਆ, ਕੋਈ ਬੁਲਟਾਂ ਤੇ ਤੁਰਿਆ ਹੋਇਆ ਵਾ, ਕੋਈ ਬੱਸਾਂ ਤੇ ਤੁਰਿਆ ਹੋਇਆ ਵਾ, ਲੇਕਿਨ 5-7 ਵਾਰ ਹੋ ਕੇ ਆਉਣ ਤੋਂ ਬਾਅਦ ਵੀ ਕੋਈ ਚੇਂਜ ਨਹੀਂ ਹੈ। ਜਿਹੋ ਜਿਹਾ ਪਹਿਲੇ ਸੀਗੇ, ਜਿਹੋ ਜਿਹੀ ਮੱਤ ਪਹਿਲੇ ਮਲੀਨ ਸੀ, ਹੁਣ ਵੀ ਮੱਤ ਉਹੋ ਜਿਹੀ ਹੀ ਮਲੀਨ ਹੈ। ਕਿਉਂ? ਕਿਉਂਕਿ ਜੋ ਗਿਆਨ ਤੀਰਥਾਂ ਤੇ ਦਿੱਤਾ ਗਿਆ ਸੀ, ਉਹ ਗਿਆਨ ਨੂੰ ਤਾਂ ਆਪਾਂ ਸਮਝਿਆ ਨਹੀਂ, ਬਸ ਇੱਕ ਭੇਡ ਚਾਲ ਵਾਂਗੂ ਆਪਾਂ ਕਰ ਰਹੇ ਹਾਂ। ਉਹ ਜਹ ਮਾਰਗ ਪੰਡਤ ਗਏ ਪਾਛੇ ਪਈ ਵਹੀਰ, ਇੱਕ ਔਖਦ ਘਾਟੀ ਰਾਮ ਕੀ ਤੇ ਚੜ੍ਹ ਰਹੇ ਕਬੀਰ, ਹਨਾ? ਕਿ ਜਿਸ ਵੱਲ ਨੂੰ ਪ੍ਰਚਾਰ ਕਰਤਾ, ਲੋਕਾਂ ਦੀ ਭੀੜ ਉਸੇ ਵੱਲ ਨੂੰ ਭੱਜਣ ਲੱਗ ਗਈ, ਹਨਾ? ਪਰ ਕਬੀਰ ਜੀ ਕਹਿੰਦੇ ਇੱਕ ਔਖਦ ਘਾਟੀ ਹੈ ਜਿੱਥੇ ਮੈਂ ਚੜ੍ਹਨਾ ਹੈ, ਕਿਉਂਕਿ ਉੱਥੇ ਤਨ ਚੜ੍ਹਦਾ ਹੀ ਨਹੀਂ, ਉੱਥੇ ਮਨ ਚੜ੍ਹਦਾ ਆ।
ਹੇਮਕੁੰਟ ਸਾਹਿਬ ਵੀ ਸਾਨੂੰ ਦੱਸਿਆ ਜਾਂਦਾ ਕਿ ਕੀ ਹੈ ਉੱਥੇ ਸੱਤ ਚੋਟੀਆਂ, ਸੱਤ ਚੋਟੀਆਂ ਦੇ ਵਿੱਚ ਬੈਠ ਕੇ ਗੁਰੂ ਸਾਹਿਬ ਨੇ ਭਗਤੀ ਕੀਤੀ ਹੈ। ਹੁਣ ਇਹ ਸੱਤ ਚੋਟੀਆਂ ਕੀ ਹੈ? ਕਿਉਂਕਿ ਇਹ ਸਾਡੇ ਅੰਦਰ ਵੀ ਹੈ, ਸਾਡਾ ਸਰੀਰ ਵੀ ਇੱਕ ਤੀਰਥ ਹੈ, ਹਨਾ। ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਔਰ ਅੰਤਰ ਗਿਆਨ ਉਹ ਪ੍ਰਗਟ ਨਹੀਂ ਹੋਇਆ। ਹੁਣ ਸੱਤ ਚੋਟੀਆਂ ਸਾਡੇ ਮੁਖ ਤੇ ਵੀ ਨੇ, ਦੋ ਅੱਖਾਂ ਦੀ, ਦੋ ਨਾਸਾਂ ਦੀ, ਦੋ ਕੰਨਾਂ ਦੀ, ਇੱਕ ਮੂੰਹ ਦੀ। ਇਹਨਾਂ ਸੱਤਾਂ ਚੋਟੀਆਂ ਨੂੰ ਮਿਲਾ ਕੇ ਹੀ ਇੱਕ ਮੁਖ ਬਣਿਆ। ਇਸ ਮੁਖ ਦੇ ਉੱਪਰ ਹੀ ਨਾਮ ਨੂੰ ਪ੍ਰਗਟ ਹੋਣਾ ਸੀਗਾ, ਪਰ ਅਸੀਂ ਇਹਦਾ ਗਿਆਨ ਤਾਂ ਪਾਇਆ ਨਹੀਂ, ਅਸੀਂ ਬਾਹਰ ਭੱਜਦੇ ਰਹੇ। ਉੱਥੇ ਜਾ ਕੇ ਵੀ ਅਸੀਂ ਇਸ ਗਿਆਨ ਨੂੰ ਖੋਜਿਆ ਹੀ ਨਹੀਂ, ਹਨਾ। ਬਸ ਇੱਕ ਰੀਤੀ ਰਿਵਾਜ ਦੇਖਾ ਦੇਖੀ ਬਣੀ ਪਈ ਹੈ, ਲੋਕ ਜਾ ਰਹੇ ਆ, ਹਨਾ। ਬਾਕੀ ਆਪਾਂ ਕਿਸੇ ਨੂੰ ਰੋਕਦੇ, ਜਿਸਨੇ ਜਾਣਾ ਹੈ ਜਾਓ, ਨਹੀਂ ਜਾਣਾ ਨਾ ਜਾਓ। ਆਪਣਾ ਏਮ ਇੰਨਾ ਹੈ ਕਿ ਗੁਰਬਾਣੀ ਗੁਰੂ ਦੇ ਫਲਸਫੇ ਨੂੰ ਆਪਾਂ ਸ਼ੇਅਰ ਕਰੀਏ ਤਾਂ ਜੋ ਸੁੱਤੇ ਹੋਏ ਮਨ ਜਾਗਣ। ਮੋਹਰ ਲਗਾਵਾਂਗੇ ਗੁਰਬਾਣੀ ਦੇ ਵੀ ਤੇ ਫਿਰ ਉਪਨਿਸ਼ਦਾਂ ਦੇ ਵਿੱਚੋਂ ਵੀ। ਦੇਖੋ ਹੁਣ ਗੁਰਬਾਣੀ ਗੁਰੂ ਜੀ ਤੀਰਥਾਂ ਬਾਰੇ ਕੀ ਕਹਿੰਦੇ ਨੇ, ਬਾਹਰੀ ਤੀਰਥ ਜਿਹੜੇ ਬਣੇ ਹੋਏ ਨੇ ਕਿ ਉੱਥੇ ਜਾ ਕੇ ਸਾਨੂੰ ਮੁਕਤੀ ਪ੍ਰਾਪਤ ਹੁੰਦੀ ਹੈ ਕਿ ਨਹੀਂ ਹੁੰਦੀ, ਹਨਾ। ਬਾਕੀ ਬਾਹਰੀ ਤੀਰਥ ਤੇ ਜਦੋਂ ਅਸੀਂ ਜਾਂਦੇ ਹਾਂ ਇੱਕ ਚੇਂਜ ਮਿਲ ਜਾਂਦਾ ਹੈ, ਘਰੋਂ ਆਪਾਂ ਡਿਸਕਨੈਕਟ ਹੋ ਜਾਂਦੇ ਹਾਂ, ਕੰਮ ਦਾ ਪ੍ਰੈਸ਼ਰ ਨਹੀਂ ਹੁੰਦਾ। ਫਿਰ ਜਿੰਨੀ ਚਿਰ ਅਸੀਂ ਬਾਹਰ ਰਹਿੰਦੇ ਹਾਂ ਉਨੀ ਦੇਰ ਸਾਨੂੰ ਸੁੱਖ ਦੀ ਅਨੁਭੂਤੀ ਹੁੰਦੀ ਹੈ, ਸਾਨੂੰ ਲੱਗਦਾ ਕਿ ਵਾਕਈ ਇਸ ਤੀਰਥ ਤੇ ਕੁਛ ਹੈ, ਪਰ ਜਦੋਂ ਅਸੀਂ ਘਰ ਜਾਂਦੇ ਹਾਂ ਫਿਰ ਉਹਦਾ ਉਹੀ, ਕਿਉਂਕਿ ਗਿਆਨ ਜਿੱਥੇ ਲੈਣਾ ਸੀ, ਉਹ ਗਿਆਨ ਜਿਸਨੇ ਲੈਣਾ ਸੀ ਉਹ ਤਾਂ ਸੁੱਤਾ ਹੋਇਆ, ਮਨ ਤਾਂ ਸੁੱਤਾ ਹੋਇਆ। ਤੀਰਥਾਂ ਤੇ ਕੌਣ ਫਿਰ ਰਿਹਾ? ਸਰੀਰ। ਤੇ ਸਰੀਰ ਨੇ ਤਾਂ ਮੁਕਤ ਹੋਣਾ ਨਹੀਂ, ਮੁਕਤ ਤੇ ਮਨ ਨੇ ਹੋਣਾ ਹੈ, ਤੇ ਮਨ ਨੇ ਗਿਆਨ ਹੀ ਨਹੀਂ ਲਿਆ, ਉਹ ਫਿਰ ਹੋ ਜਾ ਉਹੀ। ਹੁਣ ਗੁਰਬਾਣੀ ਗੁਰੂ ਦਾ ਬਚਨ ਹੈ, ਆਪਾਂ ਇੱਕ ਇੱਕ ਕਰਕੇ ਬਚਨ ਵਿਚਾਰਾਂਗੇ। ਕਹਿੰਦੇ ਕਿ ਤੀਰਥ ਵਰਤ ਲਖ ਸੰਜਮਾ ਪਾਈਐ ਸਾਧੂ ਧੂਰ, ਲੂਕ ਕਮਾਵੇ ਤਿਸ ਤੇ ਜਾਂ ਵੇਖੈ ਸਦਾ ਹਦੂਰ, ਥਾਨ ਥਨੰਤਰ ਰਵ ਰਹਿਆ ਪ੍ਰਭ ਮੇਰਾ ਭਰਪੂਰ। ਕਹਿੰਦੇ ਤੂੰ ਤੀਰਥ ਤੇ ਜਾ, ਵਰਤ ਰੱਖ, ਲੱਖ ਸੰਜਮ ਕਰ ਲੈ ਇਹੋ ਜਿਹੇ, ਠੀਕ ਹੈ। ਇਹ ਸਾਰੀ ਚੀਜ਼ਾਂ ਕਿੱਥੋਂ ਤੈਨੂੰ ਮਿਲਣੀਆਂ ਨੇ ਅਸਲ ਦੇ ਵਿੱਚ, ਕਿ ਤੇਰਾ ਤੀਰਥ ਵੀ ਹੋ ਜਾਏ, ਤੇਰਾ ਵਰਤ ਵੀ ਹੋ ਜਾਏ, ਤੇਰੇ ਸੰਜਮ ਵੀ ਹੋ ਜਾਏ। ਕਦੋਂ? ਜਦੋਂ ਤੂੰ ਸਾਧੂ ਦੀ ਧੂੜ ਤੈਨੂੰ ਮਿਲ ਜਾਏਗੀ। ਸਾਧੂ ਦੀ ਧੂੜ ਕੀ ਹੈ? ਉਹਦੇ ਚਰਨਾਂ ਦੀ ਮਿੱਟੀ ਨਹੀਂ, ਸਾਧੂ ਦੀ ਧੂੜ ਮਤਲਬ ਗਿਆਨ, ਕਿਉਂਕਿ ਸਾਧੂ ਨਾਮ ਦਾ ਗਿਆਨ ਕਰਾਉਂਦਾ, ਉਹਦੇ ਕੋਲ ਨਾਮ ਦਾ ਭੇਦ ਹੈ। ਲੂਕ ਕਮਾਵੇ ਕਿਸ ਤੇ ਜਾਂ ਵੇਖੈ ਸਦਾ ਹਦੂਰ। ਅੰਦਰ ਲੁੱਕ ਕੇ ਤੂੰ ਕੀ ਕਰਦਾ ਹੈ, ਕੀ ਕਮਾਉਂਦਾ ਆ, ਉਹ ਤਾਂ ਹਰ ਜਗ੍ਹਾ ਵਿਰਾਜਮਾਨ ਹੈ, ਉਸ ਨੂੰ ਨੇੜੇ ਦੇਖ, ਕਿਉਂਕਿ ਨੇੜੇ ਦੇਖਣ ਦਾ ਗਿਆਨ ਜਿਹੜਾ ਆ ਉਹ ਸਾਧੂ ਦਿੰਦਾ ਆ। ਸਾਧ ਕੇ ਸੰਗ ਬੂਝੈ ਪ੍ਰਭ ਨੇਰਾ। ਕਿਵੇਂ ਨੇੜੇ ਦੇਖਣਾ ਹੈ? ਨੇੜੇ ਦੇਖੋ ਪਾਰ ਬ੍ਰਹਮ, ਇੱਕ ਨਾਮ ਧਿਆਵੋ, ਉਹ ਸਾਧੂ ਸਾਨੂੰ ਉਹ ਗਿਆਨ ਦਿੰਦਾ ਆ। ਥਾਨ ਥਨੰਤਰ ਰਵ ਰਹਿਆ ਪ੍ਰਭ ਮੇਰਾ ਭਰਪੂਰ। ਕੋਈ ਐਸੀ ਥਾਂ ਨਹੀਂ ਹੈ ਜਿੱਥੇ ਪਰਮੇਸ਼ਰ ਨਹੀਂ ਹੈ, ਹਰ ਥਾਂ ਹਰ ਜਗ੍ਹਾ ਪੂਰਨ ਤੋਂ ਰੂਪ ਤੇ ਉਹ ਰਮਿਆ ਹੋਇਆ ਵਾ। ਉਸ ਰਮੇ ਨੂੰ ਜਾਣ, ਉਹਦਾ ਗਿਆਨ ਲੈ। ਇੱਕ ਹੋਰ ਸ਼ਬਦ ਤੀਰਥ ਦੇ ਉੱਤੇ ਗੁਰੂ ਸਾਹਿਬ ਜੀ ਸਮਝਾਉਂਦੇ ਨੇ, ਅੱਖਰ ਪੜ ਪੜ ਭੁੱਲੀਐ ਪੇਖੀ ਬਹੁਤ ਅਭਿਮਾਨ, ਤੀਰਥ ਨਾਤਾ ਕਿਆ ਕਰੈ ਮਨ ਮੈਂ ਮੈਲ ਗੁਮਾਨ।
ਹੁਣ ਗੁਰਬਾਣੀ ਵੀ ਜੀਵ ਪੜ੍ਹ ਰਿਹਾ ਹੈ, ਪੜ੍ਹਦਾ ਪੜ੍ਹਦਾ ਪੜ੍ਹਦਾ, ਕੀ ਪੜ੍ਹ ਰਿਹਾ ਉਹਦੀ ਸਮਝ ਨਹੀਂ ਹੈ, ਬਸ ਪੜ੍ਹ ਰਿਹਾ ਹੈ। ਕਹਿੰਦੇ ਪਿਛਲਾ ਭੁੱਲੀ ਜਾਂਦਾ ਆ, ਅੱਗੇ ਅੱਗੇ ਪੜ੍ਹੀ ਜਾਂਦਾ ਆ ਤੇ ਕਿਹਦੇ ਵਿੱਚ ਆ ਜਾਂਦਾ ਹੈ? ਅਭਿਮਾਨ ਦੇ ਵਿੱਚ, ਕਿ ਮੈਂ ਤਾਂ ਇੰਨੀ ਗੁਰਬਾਣੀ ਪੜ੍ਹਦਾ ਆ, ਮੈਂ ਤੇ ਇੰਨੇ ਸਹਿਜ ਪਾਠ ਕੀਤੇ ਆ, ਮੈਂ ਤਾਂ ਰੋਜ਼ ਦੇ ਇੰਨੇ ਪਾਠ ਕਰਦਾ, ਮੇਰਾ ਤੇ ਇੰਨਾ ਨਿਤਨੇਮ ਹੈ, ਇੰਨੇ ਘੰਟੇ ਦੇ ਮੇਰੇ ਚੌਕੜੇ ਹੈ। ਗੁਰਬਾਣੀ ਗੁਰੂ ਕੀ ਕਹਿ ਰਿਹਾ? ਇਹ ਤਾਂ ਅਭਿਮਾਨ ਦੇ ਵਿੱਚ ਹੈ। ਕਿਉਂ? ਕਿਉਂਕਿ ਮਨ ਤੋਂ ਤੇ ਬੁੱਝਿਆ ਹੀ ਨਹੀਂ, ਮਨ ਨੇ ਤਾਂ ਜਾਣਿਆ ਹੀ ਨਹੀਂ। ਕਹਿੰਦੇ ਫਿਰ ਤੀਰਥ ਨਾਤਾ ਕਿਆ ਕਰੇ, ਮਨ ਮੈਂ ਮੈਲ ਗੁਮਾਨ। ਫਿਰ ਤੂੰ ਜਿੰਨੇ ਮਰਜ਼ੀ ਤੀਰਥਾਂ ਤੇ ਜਾ ਕੇ ਵੀ ਇਸ਼ਨਾਨ ਕਰ ਲੈ, ਜਿੰਨੇ ਮਰਜ਼ੀ ਸਰੋਵਰਾਂ ਦੇ ਵਿੱਚ ਜਾ ਕੇ ਤੂੰ ਡੁਬਕੀਆਂ ਮਾਰ ਲੈ, ਤੇਰੇ ਮਨ ਦੇ ਵਿੱਚ ਮੈਲ ਹੀ ਲੱਗੀ ਰਹੇਗੀ, ਗੁਮਾਨ ਹੀ ਚੜਿਆ ਰਹੇਗਾ, ਹੰਕਾਰ ਹੀ ਹੋਏਗਾ। ਕਿਹਦਾ? ਤੀਰਥਾਂ ਤੇ ਨਹਾਉਣ ਦਾ ਵੀ ਤੇ ਪੜ੍ਹਨ ਦਾ ਵੀ। ਗੁਰ ਬਿਨ ਕਿਨ ਸਮਝਾਈਏ ਮਨ ਰਾਜਾ ਸੁਲਤਾਨ। ਹੁਣ ਗੁਰ ਕੀ ਹੈ? ਗਿਆਨ, ਜੁਗਤ, ਤਰੀਕਾ, ਵਿਧੀ, ਜਿਹਦੇ ਨਾਲ ਮਨ ਦੀ ਜੋਤ ਪ੍ਰਗਟ ਹੁੰਦੀ ਹੈ। ਜਦੋਂ ਤੱਕ ਮਨ ਦੀ ਜੋਤ ਪ੍ਰਗਟ ਹੀ ਨਹੀਂ ਹੋਈ ਤੇ ਤੈਨੂੰ ਕੌਣ ਸਮਝਾਏਗਾ ਕਿ ਤੇਰੇ ਅੰਦਰ ਜਿਹੜਾ ਮਨ ਰੱਖਿਆ ਹੋਇਆ ਅਸਲ ਦੇ ਵਿੱਚ ਉਹ ਰਾਜਾ ਆ। ਉਹ ਰਾਜੇ ਨੂੰ ਤਾਂ ਇਹਨਾਂ ਪੰਜਾਂ ਨੇ ਕੈਦ ਕਰਕੇ ਰੱਖਿਆ ਹੋਇਆ ਹੈ, ਜਿਸ ਕਰਕੇ ਤੂੰ ਫਸਿਆ ਹੋਇਆ ਹੈ। ਇੱਕ ਹੋਰ ਸ਼ਬਦ ਕਹਿੰਦੇ, ਹੋਮ ਜਗ ਤੀਰਥ ਕੀਏ ਵਿੱਚ ਹਉਮੈ ਬਧੈ ਵਿਕਾਰ, ਨਰਕ ਸੁਰਗ ਦੋਇ ਭੁੰਚਣਾ ਹੋਏ ਬਹੁਰ ਬਹੁਰ ਅਵਤਾਰ। ਕਹਿੰਦੇ ਜਿੰਨੇ ਮਰਜ਼ੀ ਹੋਮ ਜਗ ਕਰ ਲੈ ਤੂੰ, ਜਿੰਨੇ ਮਰਜ਼ੀ ਤੀਰਥਾਂ ਤੇ ਜਾ ਕੇ ਤੂੰ ਨਹਾ ਲੈ, ਭ੍ਰਮਣ ਕਰਿਆ, ਜਿੰਨੇ ਮਰਜ਼ੀ ਤੀਰਥਾਂ ਤੇ ਘੁੰਮਿਆ, ਵਿੱਚ ਹਉਮੈ ਬਧੈ ਵਿਕਾਰ, ਪਰ ਤੇਰੇ ਅੰਦਰ ਕੀ ਹੋਏਗੀ? ਹਉਮੈ ਵਧੇਗੀ। ਆਮ ਤੌਰ ਤੇ ਤੁਸੀਂ ਦੇਖ ਲਿਓ, ਬਹੁਤ ਸਾਰੇ ਲੋਕੀ ਤੁਹਾਨੂੰ ਮਿਲਣਗੇ ਕਿ ਅਸੀਂ ਤਾਂ ਇਸ ਤੀਰਥ ਤੇ ਇੰਨੇ ਵਾਰੀ ਹੋ ਕੇ ਆਏ ਹਾਂ, ਹਾਂਜੀ ਅਸੀਂ ਤਾਂ ਇਹ ਯਾਤਰਾ ਕਰਕੇ ਆਏ ਹਾਂ, ਹਾਂਜੀ ਅਸੀਂ ਤਾਂ ਹਰ ਸਾਲ ਯਾਤਰਾ ਤੇ ਜਾਂਦੇ ਹਾਂ, ਲੇਕਿਨ ਖੱਟ ਕੇ ਕੀ ਲਿਆਇਆ? ਕਿ ਮਨ ਦੀ ਮੈਲ ਉਤਰੀ, ਕਿ ਮਨ ਜਾਗਿਆ? ਨਹੀਂ, ਕੇਵਲ ਹਉਮੈ ਚੜੀ। ਹੁਣ ਉਹਦੇ ਨਾਲ ਹੋਏਗਾ ਕਿ ਨਰਕ ਸੁਰਗ ਦੇ ਚੱਕਰ, ਉਹ ਗੇੜੇ, ਜੰਮਣ ਮਰਨ ਦਾ ਜਿਹੜਾ ਦੁੱਖ ਹੈ ਉਹ ਚੱਲਦਾ ਰਹੇਗਾ। ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ ਲੰਮੇ, ਜਿਨ ਕੀਤਾ ਤਿਸੇ ਨ ਜਾਣੀ ਅੰਧਾ ਤਾਂ ਦੁੱਖ ਸਹੇ ਪ੍ਰਾਣੀਆਂ। ਇਹ ਦੁੱਖ ਤੈਨੂੰ ਸਹਿਣਾ ਪਏਗਾ, ਬਾਰ ਬਾਰ ਜੰਮੇਗਾ ਤੇ ਮਰੇਗਾ। ਇੱਕ ਹੋਰ ਸ਼ਬਦ ਕਹਿੰਦੇ, ਨਾਵਨ ਕੋ ਤੀਰਥ ਘਨੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ, ਕਹੋ ਕਬੀਰ ਛੂਟਨ ਨਹੀਂ ਮਨ ਬਉਰਾ ਰੇ, ਛੂਟਨ ਹਰ ਕੀ ਸੇਵ। ਕਹਿੰਦੇ ਨਹਾਉਣ ਦੇ ਲਈ ਬਹੁਤ ਤੀਰਥ ਬਣੇ ਨੇ, ਤੁਸੀਂ ਦੇਖ ਲਓ ਆਮ ਤੌਰ ਤੇ ਤੁਹਾਨੂੰ ਬਥੇਰੀਆਂ ਵੀਡੀਓ ਇਹੋ ਜਿਹੀ ਮਿਲ ਜਾਏਗੀ, ਇਸ ਜਗ੍ਹਾ ਜਾਓ ਇਹ ਪ੍ਰੋਬਲਮ ਦੂਰ ਹੋ ਜਾਏਗੀ, ਉਸ ਜਗ੍ਹਾ ਜਾ ਕੇ ਇਸ਼ਨਾਨ ਕਰੋ ਇਹ ਬਿਮਾਰੀਆਂ ਕੱਟੀਆਂ ਜਾਣਗੀਆਂ। ਆਮ ਤੌਰ ਤੇ ਆਪਾਂ ਦੇਖਦੇ ਹੀ ਹਾਂ। ਗੁਰਬਾਣੀ ਗੁਰੂ ਨੂੰ ਤਾਂ ਆਪਾਂ ਬੁੱਝਿਆ ਨਹੀਂ, ਉਹ ਸੱਚ ਨੇ, ਗੁਰਬਾਣੀ ਗੁਰੂ ਕੀ ਝੂਠ ਹੈ? ਨਹੀਂ, ਗੁਰਬਾਣੀ ਸੱਚ ਹੈ, ਉਹ ਝੂਠ ਹੈ। ਗੁਰਬਾਣੀ ਗੁਰੂ ਜੀ ਕਹਿ ਰਹੇ ਕਿ ਨਹਾਉਣ ਦੇ ਲਈ ਬਹੁਤ ਸਾਰੇ ਤੀਰਥ ਬਣੇ ਹੋਏ ਨੇ ਸੰਸਾਰ ਦੇ, ਲੇਕਿਨ ਮਨ ਜਿਹੜਾ ਹੈ ਇਹ ਬੌਰਾ ਹੈ, ਇਹ ਬੇਵਕੂਫ ਹੈ। ਪੂਜਨ ਕੋ ਬਹੁਤ ਦੇਵਤੇ, ਬੜੇ ਸਾਰੇ ਪੂਜਨ ਲਈ ਦੇਵਤੇ ਹੈ, ਜਿੰਨੇ ਮਰਜ਼ੀ ਤੁਸੀਂ ਦੇਵਤਿਆਂ ਨੂੰ ਮਨਾਈ ਜਾਵੋ। ਕਹੋ ਕਬੀਰ ਛੂਟਨ ਨਹੀਂ ਮਨ ਬੌਰਾ ਰੇ, ਛੂਟਨ ਹਰ ਕੀ ਸੇਵ। ਕਹਿੰਦੇ ਕਿ ਕਬੀਰ ਜੀ ਕਹਿੰਦੇ ਇਹਦੇ ਨਾਲ ਤੂੰ ਛੁੱਟ ਨਹੀਂ ਸਕਦਾ ਬੇਵਕੂਫ ਮਨਾ, ਛੁੱਟੇਗਾ ਤੂੰ ਉਦੋਂ ਹੀ ਜਦੋਂ ਹਰੀ ਦੀ ਸੇਵਾ ਕਰੇਗਾ। ਤੇ ਹਰੀ ਦੀ ਸੇਵਾ ਕਿਹਦੇ ਨਾਲ ਹੁੰਦੀ ਹੈ? ਨਦਰਾਂ ਨਾਲ। ਨਦਰੀ ਸਤਿਗੁਰ ਸੇਵੀਐ, ਨਦਰੀ ਸੇਵਾ ਹੋਏ, ਨਦਰੀ ਇਹ ਮਨ ਵਸਾਵੇ, ਨਦਰੀ ਮਨ ਨਿਰਮਲ ਹੋਏ।
ਇੱਕ ਹੋਰ ਸ਼ਬਦ, ਗੁਰੂ ਸਾਹਿਬ ਜੀ ਕਹਿੰਦੇ, ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ, 68 ਤੀਰਥ ਜੇ ਨਾਵੈ ਉਤਰੈ ਨਾਹੀ ਮੈਲ। ਕਹਿੰਦੇ ਕਿ ਅੰਦਰੋਂ ਤਾਂ ਝੂਠ ਹੈ, ਬਾਹਰੋਂ ਪੈਜ ਰੱਖਦਾ ਫਿਰਦਾ, ਲੰਬੇ ਲੰਬੇ ਚੋਲੇ ਪਾ ਲਏ ਜਾਂ ਦਿਖਾਵਾ ਕਰ ਲਿਆ, ਹਨਾ, ਤੇ ਲੋਕਾਂ ਨੂੰ ਦਿਖਾਉਂਦਾ ਫਿਰਦਾ ਜੀ ਮੈਂ ਤਾਂ ਬਹੁਤ ਵਧੀਆ ਬੰਦਾ ਆ, ਹਨਾ, ਮੈਂ ਤਾਂ ਇਮਾਨਦਾਰ ਬੰਦਾ ਆ। ਪਰ ਗੁਰਬਾਣੀ ਗੁਰੂ ਜੀ ਕਹਿੰਦੇ ਕਿ ਅੰਦਰੋਂ ਜੇ ਝੂਠੇ ਹੈ, ਹਨਾ, ਬਾਹਰੋਂ ਤੂੰ ਪੈਜ ਦਿਖਾ ਰਿਹਾ ਤੇ ਦੁਨੀਆ ਦੇ ਅੰਦਰ ਫਿਰਦਾ ਪਿਆ। ਕਹਿੰਦੇ 68 ਤੀਰਥ ਜੇ ਨਾਵੈ ਉਤਰੈ ਨਾਹੀ ਮੈਲ, ਭਾਵੇਂ ਤੂੰ 68 ਤੀਰਥਾਂ ਤੇ ਜਾ ਕੇ ਵੀ ਇਸ਼ਨਾਨ ਕਰ ਲੈ, ਤੇਰੀ ਮੈਲ ਉਤਰ ਹੀ ਨਹੀਂ ਸਕਦੀ। ਇੱਕ ਹੋਰ ਸ਼ਬਦ, ਤੀਰਥ ਦੇ ਉੱਪਰ ਹੀ ਆਪਾਂ ਵਿਚਾਰ ਕਰ ਰਹੇ ਹਾਂ ਤੇ ਇਹ ਸਭ ਗੁਰਬਾਣੀ ਗੁਰੂ ਦੇ ਹੀ ਸ਼ਬਦ ਨੇ, ਮੇਰੀ ਗੱਲ ਤੇ ਵਿਸ਼ਵਾਸ ਨਾ ਕਰਿਓ, ਪਰ ਹੱਥ ਜੋੜ ਕੇ ਬੇਨਤੀ ਹੈ, ਗੁਰੂ ਸਾਹਿਬ ਜੀ ਦੀ ਬਾਣੀ ਤੇ ਜ਼ਰੂਰ ਵਿਸ਼ਵਾਸ ਕਰਿਓ, ਜੀਵਨ ਬਦਲ ਜਾਏਗਾ। ਕਹਿੰਦੇ ਅੰਤਰ ਮੈਲ ਜੇ ਤੀਰਥ ਨਾਵੈ, ਤਿਸ ਬੈਕੁੰਠ ਨਾ ਜਾਣਾ। ਕਹਿੰਦੇ ਅੰਦਰ ਮੈਲ ਭਰੀ ਪਈ ਹੈ ਔਰ ਤੀਰਥਾਂ ਤੇ ਜਾ ਕੇ ਤੂੰ ਇਸ਼ਨਾਨ ਕਰਦਾ ਪਿਆ, ਕਹਿੰਦੇ ਤੈਨੂੰ ਬੈਕੁੰਠ ਦਾ ਕਿੱਥੋਂ ਪਤਾ ਲੱਗ ਜਾਏਗਾ। ਲੋਕ ਪਤੀਣੇ ਕਛੁ ਨਾ ਹੋਵੇ ਨਾਹੀ ਰਾਮ ਇਆਨਾ। ਲੋਕਾਂ ਨੂੰ ਭਾਵੇਂ ਜਿੰਨਾ ਮਰਜ਼ੀ ਖੁਸ਼ ਕਰ ਲੈ, ਹਾਂਜੀ ਮੈਂ ਤਾਂ ਫਲਾਣੇ ਗੁਰਦੁਆਰੇ ਤੋਂ ਆਇਆ ਜੀ, ਮੈਂ ਤਾਂ ਯਾਤਰਾ ਕਰਕੇ ਆਇਆ, ਐਲੋ ਜੀ ਪ੍ਰਸ਼ਾਦ, ਐਲੋ ਜੀ ਪ੍ਰਸ਼ਾਦ। ਗੁਰ ਪ੍ਰਸ਼ਾਦ ਦਾ ਭੇਤ ਨਹੀਂ ਪਾਇਆ, ਬਾਹਰੋਂ ਖਰੀਦ ਕੇ ਜਿਹੜਾ ਪ੍ਰਸ਼ਾਦ ਲੈ ਕੇ ਆ ਉਹ ਲੋਕਾਂ ਨੂੰ ਵੰਡ ਵੰਡ ਕੇ ਦੱਸ ਰਿਹਾ ਜੀ ਮੈਂ ਤੀਰਥ ਤੇ ਹੋ ਕੇ ਆਇਆ ਜੀ। ਕਿਉਂ? ਹਉਮੈ ਸਹੇੜ ਲਈ ਅੰਦਰ ਤੀਰਥ ਤੇ ਜਾਣ ਦੀ, ਹਨਾ। ਤੇ ਕਹਿੰਦੇ ਕਿ ਲੋਕ ਪਤੀਣੇ ਕਛੂ ਨਾ ਹੋਵੇ, ਤਾਂ ਲੋਕਾਂ ਨੂੰ ਪਤੀਜ ਵੀ ਲਏਗਾ, ਲੋਕਾਂ ਨੂੰ ਇੰਪ੍ਰੈਸ ਵੀ ਕਰ ਲਏਗਾ ਕਿ ਇੱਕ ਪਰਮੇਸ਼ਰ ਕੋਈ ਬੁੱਧੂ ਥੋੜ੍ਹਾ ਨਾ ਆ, ਪਰਮੇਸ਼ਰ ਕੋਈ ਇਆਣਾ ਥੋੜ੍ਹੀ ਨਾ ਆ। ਅੰਤਰ ਮੈਲ ਜੇ ਤੀਰਥ ਨਾ ਆਵੇ, ਤਿਸ ਬੈਕੁੰਠ ਨਾ ਜਾਣਾ, ਲੋਕ ਪਤੀਣੇ ਕਛੂ ਨਾ ਹੋਵੇ, ਨਾਹੀ ਰਾਮ ਇਆਨਾ। ਇੱਕ ਹੋਰ ਆਪਾਂ ਐਗਜ਼ਾਮਪਲ ਲਵਾਂਗੇ। ਗੁਰੂ ਸਾਹਿਬ ਜੀ ਕਹਿੰਦੇ ਅਨੇਕ ਤੀਰਥ ਜੇ ਯਤਨ ਕਰੈ, ਬੜੇ ਯਤਨ ਕਰ ਰਹੇ, ਬੜੇ ਘਾਲਣਾ ਘਾਲ ਕੇ ਤੀਰਥਾਂ ਤੇ ਜਾ ਰਹੇ ਜੀ, ਮਾਲਕ ਨੇ ਬੁਲਾਇਆ ਹੈ ਜੀ, ਆਪਾਂ ਜਾ ਰਹੇ ਹਾਂ, ਹਨਾ। ਇਹੀ ਆਮ ਤੌਰ ਤੇ ਆਪਾਂ ਲੋਕਾਂ ਤੋਂ ਸੁਣਦੇ ਹਾਂ। ਇਹ ਬੁਲਾਵਾ ਸੁਣ ਗਿਆ, ਜਿਹੜੇ ਹੋਰ ਬੁਲਾਵੇ ਮਾਲਕ ਦੇ ਰਿਹਾ ਉਹਨੂੰ ਤਾਂ ਕਦੇ ਤੂੰ ਪੜ੍ਹਿਆ ਹੀ ਨਹੀਂ। ਗੁਰਦੁਆਰੇ ਗਿਆ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕ ਲਿਆ, ਹਾਂਜੀ ਮੈਨੂੰ ਦਰਸ਼ਨ ਹੋ ਗਏ। ਭਲਿਆ ਲੋਕਾ, ਖੋਲ ਕੇ ਪੜ੍ਹ ਤਾਂ ਲੈ ਗੁਰਬਾਣੀ ਨੂੰ, ਬੁੱਝ ਤਾਂ ਲੈ, ਸਮਝ ਤਾਂ ਲੈ। ਜਦ ਤੱਕ 1430 ਅੰਗ ਖੋਲ ਕੇ ਪੜ੍ਹੇ ਨਹੀਂ, ਉਹਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਉਦੋਂ ਤੱਕ ਦਰਸ਼ਨ ਨਹੀਂ ਹੈ। ਕੇਵਲ ਬਾਹਰੋਂ ਜਾ ਕੇ ਮੱਥੇ ਟੇਕ ਲੈਣੇ, ਇਹ ਦਰਸ਼ਨ ਨਹੀਂ ਹੈ। ਸੀਸ ਨਿਵਾਈਏ ਕਿਆ ਥੀਐ ਜਾਂ ਹਿਰਦੈ ਕਸੂਦੈ ਜਾਏ। ਠੀਕ ਹੈ ਜੀ, ਤਾਂ ਹੀ ਗੁਰਬਾਣੀ ਗੁਰੂ ਕਹਿ ਰਹੇ ਹੈ, ਉਸੇ ਗੁਰੂ ਸਾਹਿਬ ਦੀ ਹੀ ਗੱਲ ਕਰ ਰਹੇ ਆ, ਉਹ ਗੁਰੂ ਸਾਹਿਬ ਜੀ ਹੀ ਇਹ ਗੱਲ ਸਮਝਾ ਰਹੇ ਆ। ਕਹਿੰਦੇ ਅਨੇਕ ਤੀਰਥ ਜੇ ਯਤਨ ਕਰੈ, ਅਨੇਕ ਤੀਰਥਾਂ ਤੇ ਜਾਣ ਦਾ ਜੇ ਤੂੰ ਯਤਨ ਵੀ ਕਰਦਾ ਆ, ਤਾਂ ਅੰਤਰ ਕੀ ਹਉਮੈ ਕਦ ਨਾ ਜਾਏ। ਜਿਹੜੇ ਅੰਤਰ ਮਨ ਨੂੰ ਜਿਹੜੀ ਹਉਮੈ ਲੱਗੀ ਹੋਈ ਹੈ, ਕਿਉਂਕਿ ਹਉਮੈ ਸਰੀਰ ਨੂੰ ਨਹੀਂ ਲੱਗੀ ਹੈ। ਨਿਮਖ ਨਿਮਖ ਜੇ ਸਰੀਰ ਕਟਾਵੈ ਤਾਂ ਵੀ ਹਉਮੈ ਮੈਲ ਨਾ ਜਾਵੇ। ਸਰੀਰ ਨੂੰ ਟੋਟਾ ਟੋਟਾ ਕਰਕੇ ਵੀ ਕਟਾ ਲੇਗਾ ਤੇ ਹਉਮੈ ਵਾਲੀ ਮੈਲ ਕਦੇ ਨਹੀਂ ਜਾਏਗੀ, ਕਿਉਂਕਿ ਮੈਲ ਤਨ ਦੀ ਹੈ ਹੀ ਨਹੀਂ ਹੈ। ਮੈਲ ਕਿਹਨੂੰ ਲੱਗੀ ਹੈ? ਮਨ ਨੂੰ ਲੱਗੀ ਹੈ। ਤੇ ਕਹਿੰਦੇ ਤਾਂ ਅੰਤਰ ਕੀ ਹਉਮੈ ਕਦ ਨਾ ਜਾਏ, ਤੇ ਉਹ ਅੰਤਰ ਜਿਹੜੀ ਹਉਮੈ ਲੱਗੀ ਹੋਈ ਹੈ ਮਨ ਨੂੰ ਕਦੇ ਨਹੀਂ ਜਾਂਦੀ ਤੀਰਥਾਂ ਤੇ ਇਸ਼ਨਾਨ ਕਰਨ ਨਾਲ। ਜਿਸ ਨਰ ਕੀ ਦੁਬਿਧਾ ਨਾ ਜਾਏ ਧਰਮ ਰਾਏ ਤਿਸ ਦੇ ਸਜਾਏ। ਤੇ ਜਿਸ ਦੀ ਕਹਿੰਦੇ ਕਿ ਇਹ ਦੁਵਿਧਾ ਨਹੀਂ ਜਾਂਦੀ। ਕਿਹੜੀ ਦੁਵਿਧਾ? ਦੁਚਿੱਤੀ ਦੇ ਵਿੱਚ ਪਿਆ ਨਾ, ਡੁਅਲਿਟੀ ਦੇ ਵਿੱਚ ਸੋਚ ਰਿਹਾ ਉੱਥੇ ਜਾ ਕੇ ਹੋ ਜਾਏਗਾ, ਹਨਾ, ਕੰਮ ਬਣ ਜਾਏਗਾ, ਮੈਨੂੰ ਮੋਕਸ਼ ਪ੍ਰਾਪਤ ਹੋ ਜਾਏਗਾ, ਮੁਕਤੀ ਮਿਲ ਜਾਏਗੀ, ਹਨਾ। ਕਹਿੰਦੇ ਐਵੇਂ ਨਹੀਂ ਹੁੰਦਾ, ਇਹ ਦੁਵਿਧਾ ਆ। ਕਹਿੰਦੇ ਫਿਰ ਕੀ ਹੋਏਗਾ? ਧਰਮਰਾਜ ਕੀ ਹੋਏਗਾ? ਸਜ਼ਾ ਦੇਵੇਗਾ। ਹੁਣ ਤੀਰਥ ਹੈ ਕੀ ਹੈ, ਇਹਨੂੰ ਆਪਾਂ ਗੁਰਬਾਣੀ ਦੇ ਚਾਨਣ ਹੇਠ ਵਿਚਾਰਦੇ ਹਾਂ। ਗੁਰੂ ਸਾਹਿਬ ਜੀ ਕਹਿੰਦੇ ਆ, ਅੰਤਰ ਤੀਰਥ ਗਿਆਨ ਹੈ, ਸਤਿਗੁਰ ਦੀਆ ਬੁਝਾਏ। ਅੰਤਰ ਤੀਰਥ ਕੀ ਹੈ? ਇੱਕ ਤੀਰਥ ਤੇ ਬਾਹਰਲੇ ਹੋ ਗਏ, ਬਾਹਰਲੇ ਤਾਂ ਗੁਰੂ ਸਾਹਿਬ ਨੇ ਦੱਸ ਹੀ ਦਿੱਤਾ ਸਾਨੂੰ ਕਿ ਉਹਦੇ ਨਹਾਉਣ ਨਾਲ ਮਨ ਦੀ ਮੈਲ ਨਹੀਂ ਉਤਰੇਗੀ, ਸਗੋਂ ਹੋਰ ਹਉਮੈ ਚੜ੍ਹੇਗੀ, ਔਰ ਹਉਮੈ ਚੜ੍ਹੇਗੀ, ਅਸੀਂ ਦੁਬਿਧਾ ਦੇ ਵਿੱਚ, ਧਰਮਰਾਜ ਸਾਨੂੰ ਸਜ਼ਾ ਦੇਵੇਗਾ। ਤੀਰਥ ਕੀ ਹੈ? ਇੱਕ ਬਾਹਰ ਦੇ ਤੀਰਥ, ਇੱਕ ਅੰਤਰ ਤੀਰਥ ਹੈ। ਉਸ ਅੰਤਰ ਤੀਰਥ ਦੇ ਵਿੱਚ ਅਸੀਂ ਨਹਾਉਣਾ ਆ, ਉਹਦੇ ਵਿੱਚ ਆਪਾਂ ਇਸ਼ਨਾਨ ਕਰਨਾ, ਤੇ ਉਹਦੇ ਵਿੱਚ ਇਸ਼ਨਾਨ ਸਾਡਾ ਸਰੀਰ ਨਹੀਂ ਕਰਦਾ, ਸਾਡਾ ਮਨ ਕਰਦਾ ਆ। ਤੇ ਉਹ ਅੰਤਰ ਤੀਰਥ ਕੀ ਹੈ? ਕਹਿੰਦੇ ਅੰਤਰ ਤੀਰਥ ਗਿਆਨ ਹੈ। ਉਹ ਗਿਆਨ ਹੈ ਅੰਤਰ ਤੀਰਥ। ਕਿਹੜਾ? ਬ੍ਰਹਮ ਗਿਆਨ, ਜਿਹੜਾ ਅੰਦਰ ਪ੍ਰਗਟ ਹੋਣਾ ਆ। ਸਤਿਗੁਰ ਦੀਆ ਬੁਝਾਏ। ਬੁਝਾਉਂਦਾ ਕੌਣ ਹੈ? ਸਤਿਗੁਰ। ਸਤਿਗੁਰ ਕੋਈ ਸਰੀਰ ਨਹੀਂ ਹੈ। ਸਤਿਗੁਰ, ਇਹ ਸਾਰਾ ਕੁਝ ਸਤਿਗੁਰ ਹੀ ਹੈ। ਪਰ ਇਹ ਸਾਨੂੰ ਸਤਿਗੁਰ ਦੀ ਸੋਝੀ ਕਦੋਂ ਆਏਗੀ? ਜਦੋਂ ਅਸੀਂ ਇੱਕ ਦ੍ਰਿਸ਼ਟ ਹੋ ਕੇ ਉਸ ਪਰਮੇਸ਼ਰ ਨੂੰ ਨੇੜੇ ਦੇਖਣ ਦਾ ਗਿਆਨ ਲਵਾਂਗੇ। ਫਿਰ ਸਤਿਗੁਰ ਸਾਨੂੰ ਬੁਝਾਉਂਦਾ ਆ, ਕਿਉਂਕਿ ਫਿਰ ਸਤਿਗੁਰ ਤੋਂ ਸਾਨੂੰ ਇਹ ਅੰਤਰ ਗਿਆਨ ਜਿਹੜਾ ਹੈ, ਇਹ ਪ੍ਰਗਟ ਹੁੰਦਾ ਆ। ਮੈਲ ਗਈ ਮਨ ਨਿਰਮਲ ਹੋਵਾ, ਅੰਮ੍ਰਿਤਸਰ ਤੀਰਥ ਨਾਏ। ਫਿਰ ਮੈਲ ਜਾਂਦੀ ਹੈ ਕਿਹਦੀ? ਤਨ ਦੀ ਨਹੀਂ, ਮਨ ਦੀ ਮੈਲ ਜਾਂਦੀ ਹੈ। ਕਿਉਂ? ਫਿਰ ਮਨ ਦੇ ਵਿੱਚ ਉਹ ਥਾਟ ਨਹੀਂ ਚੱਲਦੇ ਸੰਸਾਰਿਕ, ਹਨਾ, ਕਾਮ ਵਾਸਨਾ ਦੇ, ਪਰਾਈ ਇਸਤਰੀ ਦੇਖ ਲਈ ਤੇ ਉਹਦੇ ਨਾਲ ਸਹਿਵਾਸ ਕਰਨ ਦੇ ਅੰਦਰ ਥਾਟ ਚੱਲਣ ਲੱਗ ਗਏ, ਹਨਾ, ਕ੍ਰੋਧ ਦੇ, ਹਨਾ, ਕਿਸੇ ਨਾਲ ਨਫ਼ਰਤ ਦੇ, ਲੋਭ ਦੇ ਥਾਟ ਚੱਲਣ ਲੱਗ ਗਏ। ਇਹੋ ਜਿਹੇ ਥਾਟ ਨਹੀਂ ਅੰਦਰ ਚੱਲਦੇ। ਫਿਰ ਹਰ ਵੇਲੇ ਕਿਹੜੇ ਥਾਟ ਚੱਲਦੇ ਆ? ਕੇਵਲ ਉਸ ਪਰਮੇਸ਼ਰ ਦੇ, ਬਾਣੀ ਦੀ, ਗੁਰਬਾਣੀ ਦੀ ਵਿਚਾਰ ਹੁੰਦੀ ਹੈ, ਹਨਾ। ਜੋ ਚੰਗੇ ਗ੍ਰੰਥ ਹੈ, ਗ੍ਰੰਥਾਂ ਦੇ ਵਿੱਚ ਕੁਝ ਪੜ੍ਹਦਾ ਹੈ, ਉਹਦੀ ਵਿਚਾਰਾਂ ਚੱਲਦੀਆਂ, ਉਸ ਪਰਮੇਸ਼ਰ ਨੂੰ ਦੇਖਦਾ ਹੈ, ਫਿਰ ਉਸ ਤੋਂ ਗਿਆਨ ਉਪਜਣਾ ਸ਼ੁਰੂ ਹੁੰਦਾ ਹੈ। ਇਹਦੇ ਨਾਲ ਕੀ ਹੁੰਦਾ ਆ? ਮਨ ਨਿਰਮਲ ਹੁੰਦਾ ਆ, ਮਨ ਦਾ ਇਸ਼ਨਾਨ ਹੁੰਦਾ ਆ। ਮਨ ਉਸ ਪ੍ਰਕਾਸ਼ ਦੇ ਵਿੱਚ, ਪ੍ਰਕਾਸ਼ ਨੂੰ ਦੇਖਦਾ ਹੈ ਤੇ ਦੇਖ ਦੇਖ ਕੇ ਮਨ ਦੀ ਜਿਹੜੀ ਮੈਲ ਹੈ ਉਤਰ ਜਾਂਦੀ ਹੈ ਤੇ ਮਨ ਆਪ ਵੀ ਪ੍ਰਕਾਸ਼ ਰੂਪ ਹੋ ਜਾਂਦਾ ਹੈ, ਉਸ ਹਰੀ ਦੇ ਵਾਂਗੂ ਹੀ ਹੋ ਜਾਂਦਾ ਹੈ, ਕਿਉਂਕਿ ਹਰੀ ਦਾ ਵੀ ਕੋਈ ਰੰਗ ਰੂਪ ਆਕਾਰ ਨਹੀਂ ਹੈ। ਇਸ ਤਰੀਕੇ ਨਾਲ ਸਾਡੇ ਮਨ ਦਾ ਵੀ ਕੋਈ ਰੰਗ ਰੂਪ ਆਕਾਰ ਨਹੀਂ ਹੈ। ਹਰ ਜਨ ਕੈਸਾ ਹੋਏ ਜੈਸਾ ਹਰ ਹੀ ਹੋਏ। ਹੁਣ ਬਹੁਤ ਸਾਰੇ ਜੀਵਾਂ ਦੇ ਅੰਦਰ ਇਹ ਗੱਲ ਆਉਂਦੀ ਹੈ ਕਿ ਅਸੀਂ ਤੀਰਥ ਤੇ ਜਾ ਕੇ ਵਸ ਜਾਈਏ। ਕੋਈ ਕਹਿੰਦਾ ਮੈਂ ਫਲਾਣੇ ਤੀਰਥ ਦੇ ਕੋਲ ਮਕਾਨ ਲੈ ਲਾਂਗਾ, ਕੋਈ ਕਹਿੰਦਾ ਮੈਂ ਉੱਥੇ ਜ਼ਮੀਨ ਪ੍ਰਾਪਰਟੀ ਖਰੀਦ ਲੈਣਾ ਆ। ਸੋਚਦੇ ਆ ਕਿ ਸ਼ਾਇਦ ਇੱਥੇ ਜਾ ਕੇ ਸਾਡੀ ਜਿਹੜੀ ਕਾਮਨਾ ਪੂਰਨ ਹੋ ਜਾਏਗੀ, ਅਸੀਂ ਮੁਕਤ ਹੋ ਜਾਵਾਂਗੇ। ਗੁਰਬਾਣੀ ਗੁਰੂ ਜੀ ਇਸ ਥਾਟ ਨੂੰ ਵੀ ਨਕਾਰਦੇ ਆ। ਕਹਿੰਦੇ ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰਵਤ ਧਰਾਏ, ਮਨ ਕੀ ਮੈਲ ਨਾ ਉਤਰੇ ਇਹ ਬਿਧ ਜੇ ਲੱਖ ਯਤਨ ਕਰਾਏ। ਕਹਿੰਦੇ ਮਨ ਦੇ ਵਿੱਚ ਕਾਮਨਾ ਕਿ ਤੀਰਥ ਤੇ ਜਾ ਕੇ ਵਸ ਜਾਵਾਂਗਾ, ਤੇ ਉੱਥੇ ਜਾ ਕੇ ਭਾਵੇਂ ਤੂੰ ਸੀਸ ਵੀ ਆਪਣਾ ਭੇਟ ਕਰ ਦੇਵੇ, ਕਹਿੰਦੇ ਇਹਦੇ ਨਾਲ ਵੀ ਤੇਰੇ ਮਨ ਦੀ ਮੈਲ ਨਹੀਂ ਜਾਣੀ, ਭਾਵੇਂ ਤੂੰ ਇਹੋ ਜਿਹੇ ਲੱਖਾਂ ਹੀ ਯਤਨ ਕਿਉਂ ਨਾ ਕਰ ਲਵੇ। ਆਪਾਂ ਪਹਿਲਾਂ ਹੀ ਵਿਚਾਰ ਚੁੱਕੇ ਹਾਂ ਕਿ ਮੈਲ ਤਨ ਦੀ ਹੈ ਨਹੀਂ, ਮੈਲ ਮਨ ਦੀ ਹੈ।
ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਫਿਰ ਆ ਗਈ ਗੱਲ, ਦੋ ਤੀਰਥ ਦੱਸਤੇ ਇੱਥੇ। ਆਪਾਂ ਪਹਿਲਾਂ ਵੀ ਗਿਆਨ ਦਾ ਡਿਸਕਸ ਕੀਤਾ ਸੀ, ਤੀਰਥ ਹੈ। ਇੱਥੇ ਫਿਰ ਦੱਸਿਆ ਕਿ ਗਿਆਨ ਤੀਰਥ ਹੈ। ਇੱਕ ਤੀਰਥ ਹੋਰ ਦੱਸਤਾ, ਕਹਿੰਦਾ ਤੀਰਥ ਨਾਵਣ ਜਾਓ, ਤੀਰਥ ਨਾਮ ਹੈ। ਕਹਿੰਦਾ ਨਾਮ ਵੀ ਤੀਰਥ ਹੈ। ਉਸ ਨਾਮ ਤੀਰਥ ਦੇ ਵਿੱਚ ਜਦੋਂ ਮਨ ਧਿਆਨ ਲਾਂਦਾ ਆ, ਉਸ ਪ੍ਰਕਾਸ਼ ਦੇ ਵਿੱਚ ਜਦੋਂ ਮਨ ਲਾਂਦਾ ਆ, ਤੇ ਇਹ ਮਨ ਵੀ ਪ੍ਰਕਾਸ਼ ਹੋ ਜਾਂਦਾ ਹੈ। ਕਿਉਂ? ਫਿਰ ਅੰਦਰ ਗਿਆਨ ਪ੍ਰਗਟ ਹੁੰਦਾ ਹੈ, ਫਿਰ ਅੰਦਰ ਇੱਕ ਤੀਰਥ ਪ੍ਰਗਟ ਹੁੰਦਾ ਹੈ ਗਿਆਨ ਦਾ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਕਿਹੜੇ ਸ਼ਬਦ ਦੀ ਵਿਚਾਰ? ਉਸ ਗੁਰ ਗਿਆਨ ਦੇ ਸ਼ਬਦ ਦੀ ਵਿਚਾਰ, ਉਸ ਗੁਰ ਦੀ ਵਿਚਾਰ। ਹੁਣ ਆਪਾਂ ਉਪਨਿਸ਼ਦ ਦੇ ਵਿੱਚੋਂ ਵੀ ਲੈ ਲੈਂਦੇ ਹਾਂ ਤਾਂ ਕਿ ਕੋਈ ਦੁਚਿੱਤੀ ਨਾ ਰਵੇ। ਆਪਾਂ ਡਬਲ ਸਟੈਂਪ ਲਗਾ ਰਹੇ ਹਾਂ। ਗੁਰਬਾਣੀ ਗੁਰੂ ਜੀ ਹੀ ਸਾਨੂੰ ਸਮਝਾਉਂਦੇ, "ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ।" ਜੇ ਅਸੀਂ ਵਿਚਾਰਦੇ ਨਹੀਂ ਤਾਂ ਝੂਠੇ ਹਾਂ। ਕੇਵਲ ਸੁਣਨ ਤੱਕ ਆਪਾਂ ਸੀਮਿਤ ਨਹੀਂ ਰਹਿਣਾ। ਠੀਕ ਹੈ ਜੀ। ਹੁਣ ਉਪਨਿਸ਼ਦ ਦੇ ਵਿੱਚ ਦੱਸਿਆ, ਕਹਿੰਦੇ अपने इस देह में सिर के स्थान पर श्रीशैल नाम से युक्त तीर्थ स्थित है। ललाट में केदार तीर्थ प्रतिष्ठित है। हे महाप्राज्ञ, नासिका एवं भ्रुकुटी दोनों भौहों के बीच में ਇੱਥੇ ਕਾਸ਼ੀਪੁਰੀ। ਆਪਾਂ ਦੇਖਦੇ ਹਾਂ ਨਾ ਅਨੰਦਪੁਰ ਸਾਹਿਬ ਕਿੱਥੇ ਆ, ਉੱਪਰ ਚੜ੍ਹ ਕੇ ਨਾ ਮਸਤਕ ਦੇ ਉੱਪਰ। ਇੱਥੇ ਵੀ ਦੱਸਿਆ ਕਾਸ਼ੀਪੁਰੀ ਕਿੱਥੇ ਹੈ, ਇਹ ਮਸਤਕ ਦੇ ਉੱਪਰ। ਪ੍ਰਗਟੇ ਗੋਪਾਲ ਮਹਾਂਤ ਕੇ ਮਾਥੇ, ਨਾਨਕ ਉਧਰੈ ਤਿਨ ਕੈ ਸਾਥੇ। ਜਿਹੜਾ ਮਸਤਕ ਦੇ ਉੱਪਰ ਜਿਹਦਾ ਧਿਆਨ ਚਲ ਗਿਆ, ਜਿਹਦੇ ਇੱਥੇ ਮਸਤਕ ਦੇ ਉੱਪਰ ਪਰਮੇਸ਼ਰ ਪ੍ਰਗਟ ਹੈ, ਇਹੋ ਜਿਹੇ ਜੀਵ ਦੇ ਅੰਦਰ ਕਾਸ਼ੀਪੁਰ ਤੀਰਥ ਹੈ, ਇਹੋ ਜਿਹੇ ਜੀਵ ਦੇ ਅੰਦਰ ਹੀ ਅਨੰਦਪੁਰ ਸਾਹਿਬ ਤੀਰਥ ਹੈ। ਜਦੋਂ ਇਹੋ ਜਿਹੇ ਜੀਵ ਪਾਸੋਂ ਅਸੀਂ ਗਿਆਨ ਲਵਾਂਗੇ ਤੇ ਸਾਨੂੰ ਵੀ ਉਹ ਇੱਥੋਂ ਤੱਕ ਲੈ ਜਾਏਗਾ, ਮਸਤਕ ਦੇ ਉੱਪਰ ਤੱਕ ਲੈ ਜਾਏਗਾ। ਬਹੁਤ ਵਧੀਆ ਗੱਲ ਇੱਕ ਇਹਦੇ ਵਿੱਚ ਵੀ ਦੱਸੀ ਹੋਈ ਹੈ। ਕਹਿੰਦੇ कि शरीर के अंदर निवास करने वाला प्रदूषित चित्त बाहर के तीर्थों में गोते लगाने मात्र से पवित्र नहीं होता। ਉਹੀ ਗੱਲ ਆ ਗਈ। ਪੁਕਾਰ ਪੁਕਾਰ ਕੇ, ਆਵਾਜ਼ਾਂ ਮਾਰ ਮਾਰ ਕੇ ਧਾਰਮਿਕ ਗ੍ਰੰਥ ਸਾਨੂੰ ਇੱਕੋ ਗੱਲ ਸਮਝਾ ਰਹੇ ਨੇ। ਫਿਰ ਇਹ ਕਿਹੜੇ ਲੋਕ ਨੇ ਜਿਹੜੇ ਭੜਕਾ ਰਹੇ ਨੇ ਤੇ ਸਾਨੂੰ ਕੋਝੇ ਰਸਤੇ ਤੇ ਪਾ ਰਹੇ ਨੇ? ਬੁੱਝੋ, ਸਮਝੋ, ਉਹ ਅਕਲ ਮੰਗੋ, ਉਹ ਮੱਤ ਮੰਗੋ ਪਰਮੇਸ਼ਰ ਕੋਲੋਂ ਕਿ ਪਰਮੇਸ਼ਰ ਸਾਨੂੰ ਉਹ ਮੱਤ ਦੇਵੇ, ਤਾਂ ਜੋ ਅਸੀਂ ਇਹ ਗੁੱਝੇ ਭੇਦਾਂ ਨੂੰ ਜਾਣ ਸਕੀਏ। ਨਹੀਂ ਤਾਂ ਸਾਨੂੰ ਕੇਵਲ ਬਾਹਰ ਤੱਕ ਹੀ ਜੋੜ ਕੇ ਰੱਖਿਆ ਹੋਇਆ ਵਾ, ਸਰੀਰ ਦੇ ਕਰਮ ਕਾਂਡ ਤੱਕ ਹੀ ਲਗਾਇਆ ਹੋਇਆ। ਇਹੀ ਗੱਲ ਤਾਂ ਗੁਰਬਾਣੀ ਗੁਰੂ ਜੀ ਵੀ ਕਹਿ ਰਹੇ ਨੇ कि शरीर के अंदर निवास करने वाला प्रदूषित चित्त बाहर के तीर्थों में गोते लगाने मात्र से पवित्र नहीं होता, क्योंकि मदिरा से भरा हुआ घड़ा ऊपर से सैकड़ों बार पवित्र जल में धोया जाए, तब भी उस घड़े के अंदर मदिरा के रहने से वह अपवित्र ही बना रहता है। ਮਦਿਰਾ ਕਹਿੰਦੇ ਆ ਸ਼ਰਾਬ ਨੂੰ। ਕਹਿੰਦੇ ਜੇ ਘੜੇ ਦੇ ਵਿੱਚ ਸ਼ਰਾਬ ਪਾ ਕੇ ਰੱਖ ਦਿੱਤੀ ਜਾਏ ਤੇ ਉਹ ਘੜੇ ਨੂੰ ਗੋਤੇ ਲਵਾਏ ਜਾਣ ਪਾਣੀ ਦੇ ਵਿੱਚ, ਕਿਸੇ ਪਵਿੱਤਰ ਸਥਾਨ ਦੇ ਵਿੱਚ ਵੀ ਗੋਤੇ ਲਵਾਏ ਜਾਣ, ਤੇ ਇਹਦੇ ਨਾਲ ਉਹ ਘੜਾ ਪਵਿੱਤਰ ਨਹੀਂ ਹੋ ਜਾਂਦਾ। ਕਿਉਂ? ਘੜੇ ਦੇ ਅੰਦਰ ਸ਼ਰਾਬ ਪਾਈ ਹੈ ਤੇ ਘੜਾ ਅਪਵਿੱਤਰ ਹੀ ਹੈ, ਉਹ ਸ਼ਰਾਬ ਅੰਦਰ ਹੋਣ ਦੇ ਕਾਰਨ। ਜੇ ਚਿੱਤ ਦੇ ਵਿੱਚ, ਸਾਡੇ ਮਨ ਦੇ ਵਿੱਚ ਗਲਤ ਵਿਚਾਰ ਚੱਲ ਰਹੇ ਨੇ, ਹਨਾ, ਕਾਮ, ਕ੍ਰੋਧ, ਲੋਭ, ਹੰਕਾਰ ਦੇ ਵਿਚਾਰ ਚੱਲ ਰਹੇ ਨੇ, ਅੰਦਰ ਸਾਡੇ ਕਿਸੇ ਦੇ ਪ੍ਰਤੀ ਦ્વੈਸ਼ ਹੈ, ਦੁਵਿਧਾ ਆ, ਹਨਾ, ਕਿਸੇ ਨਾਲ ਈਰਖਾ ਭਾਵਨਾ ਆ, ਲੋਭ ਆ, ਤੇ ਅਸੀਂ ਬਾਹਰੋਂ ਜਾ ਕੇ ਸਰੀਰ ਦੇ ਨਾਲ ਭਾਵੇਂ ਕਿਤੇ ਵੀ ਗੋਤੇ ਲਗਾ ਲਈਏ ਤੇ ਅਸੀਂ ਸੋਚੀਏ ਕਿ ਅਸੀਂ ਪਵਿੱਤਰ ਹੋ ਜਾਵਾਂਗੇ, ਪਰ ਰਾਮ ਇਆਣਾ ਨਹੀਂ ਹੈ, ਉਹ ਜਾਣਦਾ ਆ। ਇਹ ਗੱਲ ਉਪਨਿਸ਼ਦ ਵੀ ਸਾਨੂੰ ਕਹਿ ਰਹੇ ਨੇ ਕਿ ਜੇਕਰ ਅਸੀਂ ਕੇਵਲ ਬਾਹਰ ਸਰੀਰ ਦਾ ਹੀ ਇਸ਼ਨਾਨ ਕਰਾਉਂਦੇ ਆ, ਪਰ ਅੰਦਰੋਂ ਸਾਡਾ ਮਨ ਮੈਲਾ ਆ, ਤੇ ਇਹ ਨਾ ਸੋਚਿਓ ਕਿ ਤੁਸੀਂ ਤੀਰਥ ਤੇ ਇਸ਼ਨਾਨ ਕਰਨ ਦੇ ਨਾਲ ਨਿਰਮਲ ਹੋ ਗਏ ਜਾਂ ਤੁਹਾਡੇ ਪਾਪ ਧੁਲ ਗਏ। ਜਿਵੇਂ ਆਪਾਂ ਦੇਖਿਆ ਅਜੇ ਪਿੱਛੇ ਜੇ ਕੁੰਭ ਦਾ ਮੇਲਾ ਲੱਗਿਆ ਤੇ ਉਹਦੇ ਵਿੱਚ ਦੱਸਿਆ ਜਾ ਰਿਹਾ ਜੀ, ਜਿਹੜਾ ਇੱਕ ਵਾਰੀ ਇਸ਼ਨਾਨ ਕਰ ਲੇਗਾ ਉਹਨੂੰ ਇਹ ਫਲ ਮਿਲ ਜਾਏਗਾ, ਉਹ ਫਲ ਮਿਲ ਜਾਏਗਾ। ਹੁਣ ਦੇਖੋ ਧਾਰਮਿਕ ਗ੍ਰੰਥ ਕੀ ਕਹਿ ਰਹੇ, ਉਪਨਿਸ਼ਦ ਕੀ ਕਹਿ ਰਿਹਾ, ਉਹ ਤੇ ਮਨਾ ਕਰ ਰਿਹਾ, ਕਹਿੰਦਾ ਮਿਲਦਾ ਹੀ ਨਹੀਂ ਹੈ। ਫਿਰ ਇਹ ਕਿਹੜੇ ਲੋਕ ਨੇ ਜਿਹੜੇ ਸਾਨੂੰ ਕਰਮ ਕਾਂਡਾਂ ਦੇ ਵਿੱਚ ਲਗਾ ਰਹੇ ਨੇ? ਇਹ ਉਪਨਿਸ਼ਦ ਬ੍ਰਹਮਾ ਵਿਦਿਆ ਖੰਡ ਜਬਾਲ ਦਰਸ਼ਨ ਉਪਨਿਸ਼ਦ ਹੈ। ਕਹਿੰਦੇ ਕਿ अपने शरीर में ही जो विषुव योग, उत्तरायण एवं दक्षिणायन काल तथा सूर्य चंद्रमा के ग्रहण है, उसमें नासिका एवं भौहों के मध्य में वाराणसी आदि तीर्थों में भावना पूर्वक स्नान करके मनुष्य पवित्र हो जाता है। ਕਿਉਂਕਿ ਤੀਰਥ ਕਿਤੇ ਬਾਹਰ ਨਹੀਂ ਹੈ, ਤੀਰਥ ਸਾਡੇ ਅੰਦਰ ਹੀ ਹੈ, ਹਨਾ? ਉਹਨਾਂ ਤੀਰਥਾਂ ਦੇ ਵਿੱਚ ਅਸੀਂ ਇਸ਼ਨਾਨ ਕਰਨਾ ਹੈ, ਪਰ ਕਦੋਂ? ਜਦੋਂ ਨਾਮ ਪ੍ਰਗਟ ਹੋਏਗਾ। ਨਾਮ ਪ੍ਰਗਟ ਹੁੰਦਾ ਹੈ ਤੇ ਫਿਰ ਹੀ ਅਸੀਂ ਉਸ ਤੀਰਥ ਦੇ ਵਿੱਚ ਇਸ਼ਨਾਨ ਕਰਦੇ ਹਾਂ, ਕਿਉਂਕਿ ਉਸ ਤੀਰਥ ਦੇ ਵਿੱਚ ਮਨ ਨੇ ਇਸ਼ਨਾਨ ਕਰਨਾ ਹੁੰਦਾ ਹੈ। अज्ञानियों के अंतःकरण की शुद्धि के लिए ज्ञानी योगियों के चरणों का जल ही उत्तम तीर्थ रूप है। ਹੁਣ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕਿਸੇ ਸਾਧੂ ਦਾ, ਆਪਾਂ ਜਿਹੜਾ ਪਿਛਲੇ ਡਿਸਕਸ ਕੀਤਾ ਹੈ ਕਿ ਸਾਧੂ ਦੀ ਧੂੜ ਵਾਲੀ ਗੱਲ, ਇਹਦਾ ਮਤਲਬ ਇਹ ਨਹੀਂ ਹੈ ਕਿ ਸਾਧੂ ਦੀ ਧੂੜੀ ਮਸਤਕ ਤੋਂ ਲਾਣੀ ਹੈ, ਤੇ ਇਹਦਾ ਮਤਲਬ ਇੱਥੇ ਇਹ ਵੀ ਨਹੀਂ ਹੈ ਕਿ ਚਰਨਾਂ ਦਾ ਜਲ ਜਿਹੜਾ ਪੈਰ ਧੋ ਧੋ ਕੇ ਉਹ ਪਾਣੀ ਆਪਾਂ ਪੀਣਾ। ਨਹੀਂ, ਇੱਥੇ ਚਰਨਾਂ ਦਾ ਜਲ ਦਾ ਮਤਲਬ ਵੀ ਗਿਆਨ ਹੈ ਕਿ ਉਹਨਾਂ ਸਾਧੂਆਂ ਪਾਸੋਂ ਆਪਾਂ ਗਿਆਨ ਲੈਣਾ ਹੈ। ਫਿਰ ਜਦੋਂ ਅਸੀਂ ਉਹ ਗਿਆਨ ਲਵਾਂਗੇ, ਉਸ ਗਿਆਨ ਨੂੰ ਕਮਾਵਾਂਗੇ, ਸਾਡਾ ਜਿਹੜਾ ਮਨ ਹੈ ਉਹ ਵੀ ਨਿਰਮਲ ਹੋ ਜਾਏਗਾ। ਤੇ ਇੱਥੇ ਇੱਕ ਬਹੁਤ ਵਧੀਆ ਗੱਲ ਦੱਸੀ ਹੋਈ ਹੈ, ਕਹਿੰਦੇ योगी मनुष्य अपनी आत्मा में ही भगवान शिव का दर्शन करते हैं, ਹਨਾ? ਆਪਣੇ ਅੰਦਰ ਹੀ ਉਸ ਪਰਮੇਸ਼ਰ ਦਾ ਦਰਸ਼ਨ ਕਰਨਾ ਹੁੰਦਾ ਹੈ। ਅੰਤਰ ਕੀ ਹੈ? ਹੁਣ ਇੱਥੇ ਵੀ ਆਪਾਂ ਇੱਕ ਚੀਜ਼ ਵਿਚਾਰ ਲਈਏ ਕਿ ਸਾਡਾ ਜਿਹੜਾ ਸਰੀਰ ਹੈ ਉਹ 10 ਦੁਆਰਾਂ ਦਾ ਆ। ਨੌ ਦੁਆਰ ਦ੍ਰਿਸ਼ਟਮਾਨ ਜਿਹੜੇ ਨੇ, ਇਹ ਖਤਮ ਹੋ ਜਾਣੇ ਨੇ, ਨਾਸ ਹੋ ਜਾਣੇ ਨੇ, ਲੇਕਿਨ 10ਵਾਂ ਦੁਆਰ ਜਿਹੜਾ ਹੈ ਕੰਚਨ ਕਾਇਆ ਹੈ, ਉਹ ਇਸ ਨੌ ਦੁਆਰ ਦਾ ਹਿੱਸਾ ਨਹੀਂ ਹੈ। ਇੱਕ ਆਪਾਂ ਵੀਡੀਓ ਆਲਰੇਡੀ ਬਣਾ ਚੁੱਕੇ ਹਾਂ, ਕਿਉਂਕਿ ਇੱਥੇ ਸਾਹਮਣੇ ਆਤਮਾ ਹੀ ਸਾਨੂੰ ਚਲਾਉਂਦੀ ਹੈ, ਉਸ ਆਤਮਾ ਦੇ ਵਿੱਚ ਮਨ ਨੇ ਸਮਾਣਾ ਹੁੰਦਾ ਹੈ। योगी मनुष्य अपनी आत्मा में ही भगवान शिव का दर्शन करते हैं, प्रस्तर खंड एवं काष्ठ से विनिर्मित प्रतिमाओं में नहीं। ਭਾਵ ਕਿ ਮੂਰਤੀਆਂ ਦੇ ਵਿੱਚ ਨਹੀਂ, ਚਾਹੇ ਉਹ ਮੂਰਤੀ ਮਿੱਟੀ ਦੀ ਬਣੀ ਹੋਵੇ, ਭਾਵੇਂ ਕਾਸ਼ਟ ਮੈਟਲ ਦੀ ਬਣੀ ਹੋਵੇ। अज्ञानी मनुष्य के हृदयों में भगवान शिव के प्रति भावना जागृत करने के लिए ही प्रतिमाओं की कल्पना की गई है। ਕਹਿੰਦੇ ਇਹ ਜਿਹੜੀ ਮੂਰਤੀਆਂ ਨੇ ਇਹ ਕਾਲਪਨਿਕ ਨੇ, ਜਿਹੜੇ ਅਗਿਆਨੀ ਬੰਦੇ ਨੇ ਉਹਨਾਂ ਦੇ ਹਿਰਦੇ ਦੇ ਵਿੱਚ ਪਰਮੇਸ਼ਰ ਨੂੰ ਲੈ ਕੇ ਪਿਆਰ ਪੈਦਾ ਹੋ ਜਾਵੇ, ਇਸ ਕਰਕੇ ਮੂਰਤੀਆਂ ਜਿਹੜੀਆਂ ਬਣਾਈਆਂ ਗਈਆਂ, ਕਿਉਂਕਿ ਮੂਰਤੀਆਂ ਦੇ ਵਿੱਚ ਗਿਆਨ ਦਿੱਤਾ ਹੋਇਆ, ਉਸ ਗਿਆਨ ਨੂੰ ਆਪਾਂ ਸਮਝਣਾ ਸੀ, ਮੂਰਤੀਆਂ ਤੋਂ ਸਮਝਣਾ ਸੀ, ਨਾ ਕਿ ਮੂਰਤੀਆਂ ਨੂੰ ਪੂਜਣਾ ਸੀਗਾ। ਇਹ ਗਿਆਨ ਵੀ ਉਪਨਿਸ਼ਦਾਂ ਦੇ ਵਿੱਚ ਦਿੱਤਾ ਹੋਇਆ ਵਾ। ਉਹਨੇ ਇੱਕ ਬਹੁਤ ਵਧੀਆ ਗੱਲ ਦੱਸੀ ਹੋਈ ਹੈ ਅਧਿਆਤਮ ਉਪਨਿਸ਼ਦ ਦੇ ਵਿੱਚ। ਇਹ ਵੀ ਉਪਨਿਸ਼ਦ ਦਾ ਹੀ ਪਾਰਟ ਹੈ, ਬ੍ਰਹਮ ਵਿਦਿਆ ਖੰਡ ਦਾ। ਤੇ ਇਹਨੂੰ ਵੀ ਇੱਕ ਵਾਰ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਨਾ ਚਾਹੂੰਗਾ ਕਿ ਬਹੁਤ ਸਾਰੇ ਲੋਕੀ ਇਹ ਗੱਲ ਕਹਿੰਦੇ ਨੇ ਕਿ ਤੁਸੀਂ ਤੇ ਤੀਰਥਾਂ ਨੂੰ ਨਹੀਂ ਮੰਨਦੇ ਜੀ, ਕਿ ਤੁਸੀਂ ਹਿਸਟਰੀ ਨੂੰ ਨਹੀਂ ਮੰਨਦੇ, ਤੇ ਨਾਲੇ ਹਾਸੋਹੀਣੀਆਂ ਗੱਲਾਂ ਕਰਦੇ ਨੇ। ਤੇ ਇਹਦੇ ਵਿੱਚ ਕਹਿਣ ਦੇ ਵਿੱਚ ਕੋਈ ਸੰਕੋਚ ਨਹੀਂ, ਕਿਉਂਕਿ ਉਹਨਾਂ ਨੇ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ ਵਿਚਾਰਿਆ ਨਹੀਂ ਹੈ। ਤੇ ਮੂਰਖ ਲੋਕ ਨੇ ਇਹੋ ਜਿਹੇ ਜਿਹੜੇ ਗਿਆਨ ਨੂੰ ਬਿਨਾਂ ਵਿਚਾਰੇ ਹੀ ਲੋਕਾਂ ਨੂੰ ਭਰਮ ਦੇ ਵਿੱਚ ਪਾਉਂਦੇ ਨੇ। ਗੁਰਬਾਣੀ ਗੁਰੂ ਦਾ ਫਰਮਾਨ ਹੀ ਹੈ ਨਾ, "ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ।" ਝੂਠੇ ਨੇ ਉਹ ਲੋਕ, ਹਨਾ, ਜਿਹੜਾ ਮਾਇਆ ਲੈ ਕੇ ਲੋਕਾਂ ਨੂੰ ਭਰਮ ਦੇ ਵਿੱਚ ਪਾਉਂਦੇ ਨੇ ਪਰ ਵਿਚਾਰਦੇ ਨਹੀਂ। ਹੁਣ ਦੇਖੋ, ਅਧਿਆਤਮ ਉਪਨਿਸ਼ਦ ਦੇ ਵਿੱਚ ਕਿੰਨੀ ਸੋਹਣੀ ਗੱਲ ਕਹੀ ਗਈ ਹੈ। मनुष्य प्रारंभ में लोक, देह, शास्त्र आदि के माध्यम से सत्यानुगमन का प्रयास करता है। ਇਨੀਸ਼ੀਅਲ ਸਟੇਜਾਂ ਨੇ ਕਿ ਗੁਰਦੁਆਰੇ ਜਾਣਾ, ਪਾਠ ਕਰਨਾ, ਪੂਜਾ ਕਰ ਲੈਣੀ, ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਪਰਮੇਸ਼ਰ ਨੂੰ ਪਾ ਲਵੋਗੇ। ਕਹਿੰਦੇ ਇਹ ਪਰਮੇਸ਼ਰ ਨੂੰ ਪਾਣ ਦੇ ਲਈ ਇੱਕ ਤਿਆਰੀ ਹੈ। ਇਨੀਸ਼ੀਅਲ ਸਟੇਜਾਂ ਹੁੰਦੀਆਂ ਨੇ, ਇਹ ਮੰਜ਼ਿਲ ਨਹੀਂ ਹੁੰਦੀ। ਸਟਾਰਟਿੰਗ ਦੇ ਵਿੱਚ ਲੋਕੀ ਗੁਰਦੁਆਰੇ ਜਾਂਦੇ ਨੇ, ਮੰਦਿਰ ਜਾਂਦੇ ਨੇ, ਮਸਜਿਦ ਜਾਂਦੇ ਨੇ, ਉੱਥੋਂ ਗਿਆਨ ਅਰਪਣ ਕਰਨ ਲਈ, ਤੇ ਧਾਰਮਿਕ ਪੁਸਤਕਾਂ ਨੂੰ ਪੜ੍ਹਦੇ ਨੇ, ਗ੍ਰੰਥਾਂ ਨੂੰ ਪੜ੍ਹਦੇ ਵੀ ਨੇ। ਪੜ੍ਹ ਲੈਣਾ, ਹਨਾ, ਮੱਥੇ ਟੇਕ ਲੈਣੇ, ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਪਰਮੇਸ਼ਰ ਨੂੰ ਪਾ ਲਿਆ। ਇਹ ਉਸਦੇ ਮਾਰਗ ਤੇ ਚੱਲਣ ਦੀ ਇੱਕ ਤਿਆਰੀ ਹੈ। मनुष्य प्रारंभ में लोक, देह, शास्त्र आदि के माध्यम से सत्यानुगमन का प्रयास करता है। जैसे जैसे सत्य का स्वरूप समझ में आता रहता है, वैसे वैसे स्थूल आधारों का सहारा लेने की आवश्यकता घटती रहती है। ਜਿਵੇਂ ਜਿਵੇਂ ਬ੍ਰਹਮ ਦੀ ਖੇਡ ਸਮਝ ਦੇ ਵਿੱਚ ਆਉਣ ਲੱਗਦੀ ਹੈ, ਉਸ ਪਰਮੇਸ਼ਰ ਦੀ ਖੇਡ ਸਮਝ ਦੇ ਵਿੱਚ ਆਉਣ ਲੱਗਦੀ ਹੈ, ਉਵੇਂ ਉਵੇਂ ਸਥੂਲ ਜਿਹੜੇ ਚੀਜ਼ਾਂ ਨੇ ਉਹਦਾ ਸਹਾਰਾ ਲੈਣਾ ਉਹ ਘੱਟ ਕਰ ਦਿੰਦਾ ਹੈ। ਭਾਵ ਕਿ ਆਪਾਂ ਗੁਰਬਾਣੀ ਦੇ ਵਿੱਚ ਵੀ ਸ਼ਬਦ ਪੜ੍ਹਦੇ ਆ ਨਾ ਕਿ "ਉਹਾਂ ਤਉ ਜਾਈਐ ਜੋ ਇਹਾਂ ਨਾ ਹੋਏ", ਹਨਾ। ਭਗਤ ਜੀ ਦਾ ਸ਼ਬਦ ਹੈ ਕਿ ਇੱਕ ਦਿਨ ਮਨ ਦੇ ਵਿੱਚ ਚਾਅ ਉੱਠਿਆ ਕਿ ਚਲੋ ਬ੍ਰਹਮ ਨੂੰ ਪੂਜਣ ਚੱਲੀਏ। ਕਹਿੰਦੇ ਥਾਲੀ ਵੀ ਤਿਆਰ ਕਰ ਲਈ, ਸਭ ਕੁਝ ਤਿਆਰ ਕਰ ਲਿਆ। ਫਿਰ ਅੱਗੋਂ ਬ੍ਰਹਮ ਆ ਕੇ ਕਹਿੰਦਾ, "ਕਿੱਥੇ ਚੱਲਿਆ?" ਕਹਿੰਦਾ, "ਉੱਥੇ ਕਰਨ ਜਾ ਰਿਹਾ।" ਕਿ ਮੈਂ ਇੱਥੇ ਨਹੀਂ ਆ? "ਉਹਾਂ ਤਉ ਜਾਈਏ ਜੋ ਇਹਾਂ ਨਾ ਹੋਏ।" ਕਹਿੰਦੇ ਉੱਥੇ ਤਾਂ ਤਾਂ ਜਾਈਏ ਜੇ ਪਰਮੇਸ਼ਰ ਇੱਥੇ ਨਹੀਂ ਹੈ, ਉਹ ਤਾਂ ਹਰ ਜਗ੍ਹਾ ਹਰ ਥਾਂ ਵਿਰਾਜਮਾਨ ਹੈ। ਫਿਰ ਇਹ ਗੱਲ ਸਮਝ ਦੇ ਵਿੱਚ ਆਉਣ ਲੱਗ ਪੈਂਦੀ ਹੈ ਜੀਵ ਦੇ। इस तथ्य को ना समझने वाले लोग मर्यादाएं तोड़ने लगते हैं। ਫਿਰ ਕੀ ਹੁੰਦਾ ਹੈ, ਜਿਹੜੇ ਸਮਾਜ ਨੇ ਮਰਿਆਦਾਵਾਂ ਬਣਾਈਆਂ ਹੁੰਦੀਆਂ ਕਿ ਇਹ ਮਰਿਆਦਾ ਦੇ ਵਿੱਚ ਕਰੋ, ਇਹ ਕਰੋ, ਉਹ ਕਰੋ, ਹਨਾ। ਜਿਵੇਂ ਕਿ ਆਪਾਂ ਦੇਖਦੇ ਹਾਂ ਕਈ ਲੋਕੀ ਕਹਿੰਦੇ ਜੇ ਨਿਤਨੇਮ ਨਹੀਂ ਕੀਤਾ ਤੇ ਸਿੱਖ ਹੀ ਨਹੀਂ ਹੈ। ਹੁਣ ਨਿਤਨੇਮ ਕਰਨਾ ਤੇ ਪੜ੍ਹਨਾ ਦੋਨਾਂ ਦੇ ਵਿੱਚ ਫਰਕ ਹੈ। ਪੜ੍ਹਨ ਵਾਲੇ ਕਹਿ ਰਹੇ ਕਿ ਨਿਤਨੇਮ ਨਹੀਂ ਕਰਦੇ, ਹਨਾ, ਤੇ ਤੁਸੀਂ ਸਿੱਖ ਨਹੀਂ ਹੋ।
ਅਸਲ ਦੇ ਵਿੱਚ ਨਿਤਨੇਮ ਕਰਨਾ ਤੇ ਪੜ੍ਹਨਾ ਦੋਨਾਂ ਦੇ ਵਿੱਚ ਫਰਕ ਹੈ। ਇੱਕ ਜੀਵ ਉਹ ਹੈ ਜਿਹੜਾ ਨਿਰੰਤਰ ਪੜ੍ਹ ਰਿਹਾ ਹੈ ਪਰ ਸਮਝ ਕੁਝ ਵੀ ਨਹੀਂ ਲੱਗੀ, ਲੇਕਿਨ ਇੱਕ ਉਹ ਜੀਵ ਹੈ ਜਿਸਨੇ ਪੜ੍ਹਿਆ, ਪੜ੍ਹ ਕੇ ਬੁੱਝ ਲਿਆ ਤੇ ਉਸਨੇ ਕਰ ਲਿਆ। ਜਦੋਂ ਸਮਝ ਆ ਗਈ ਫਿਰ ਪੜ੍ਹਨ ਦੀ ਲੋੜ ਹੀ ਨਹੀਂ ਪਈ। ਹੁਣ ਇਹੀ ਗੱਲ ਇੱਥੇ ਉਪਨਿਸ਼ਦ ਕਹਿ ਰਹੇ ਨੇ, ਕਹਿ ਰਹੇ इस तथ्य को ना समझने वाले लोग मर्यादाएं तोड़ने लगते हैं। ऋषि का भाव मर्यादा त्याग नहीं, स्थूल आधारों से ऊपर उठने का है। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੀ ਇਹ ਗੱਲ ਸਮਝਾਣਾ ਕਰਦੇ ਨੇ, ਕਹਿੰਦੇ ਨੇ ਕਿ ਜੇ ਸਿਮਰਤਨ ਕੇ ਭਏ ਅਨੁਰਾਗੀ, ਤਿਨ ਤਿਨ ਕ੍ਰਿਆ ਬ੍ਰਹਮ ਕੀ ਤਿਆਗੀ। ਜਿਨ ਮਨ ਹਰ ਚਰਨਨ ਠਹਿਰਾਇਓ, ਸੋ ਸਿਮਰਤਨ ਕੇ ਰਾਹ ਨਾ ਆਇਓ। ਕਿ ਉਹ ਪੜ੍ਹਨ ਵਾਲਾ ਕੰਮ ਛੱਡ ਜਾਂਦੇ ਨੇ। ਕਿਉਂ? ਕਿਉਂਕਿ ਉਹ ਬ੍ਰਹਮ ਨੂੰ ਬੁੱਝ ਲੈਂਦੇ ਨੇ। ਤੇ ਜਿਹੜੇ ਲੋਕੀ ਬ੍ਰਹਮ ਨੂੰ ਨਹੀਂ ਬੁੱਝਦੇ, ਉਹ ਸੰਸਾਰਿਕ ਦੇਖਾ ਦੇਖੀ ਦੇ ਵਿੱਚ, ਉਨ੍ਹੀਂ ਹੀ ਕਿਰਿਆਵਾਂ ਦੇ ਵਿੱਚ ਫਸੇ ਰਹਿੰਦੇ ਨੇ ਜਿਨ੍ਹਾਂ ਦੇ ਵਿੱਚ ਆਮ ਤੌਰ ਤੇ ਸਾਰਾ ਸੰਸਾਰ ਹੀ ਲੱਗਿਆ ਹੋਇਆ ਹੈ। ਤੇ ਇਹ ਸੀਗੀ ਅੱਜ ਦੀ ਵਿਚਾਰ। ਇੰਨੀ ਕੁ ਵਿਚਾਰ ਕਰਦੇ ਹੋਏ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਗਈਆਂ ਹੋਣਗੀਆਂ। ਕਿਸੇ ਜੀਵ ਨੇ ਕਿਸੇ ਵੀ ਤਰੀਕੇ ਦੀ ਵਿਚਾਰ ਕਰਨੀ ਹੋਵੇ, ਨੰਬਰ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਨੇ। ਜੇ ਜਾਣਨਾ ਚਾਹੁੰਦੇ ਹੋ ਕਿ ਮਨ ਕਿਵੇਂ ਇੱਕ ਦ੍ਰਿਸ਼ਟ ਕਰਕੇ ਅਸੀਂ ਪਰਮੇਸ਼ਰ ਦੀ ਭਗਤੀ ਕਰ ਸਕਦੇ ਹਾਂ, ਕਿਤੇ ਆਉਣ ਜਾਣ ਦੀ ਲੋੜ ਨਹੀਂ ਹੈ। ਨੀਚੇ ਲਿੰਕ ਦਿੱਤਾ ਹੋਇਆ, ਲਿੰਕ ਦੇ ਵਿੱਚ ਰੋਜ਼ ਲਾਈਵ ਹੁੰਦਾ ਹੈ ਫੇਸਬੁੱਕ ਤੇ ਯੂਟਿਊਬ ਤੇ 8 ਤੋਂ 9 ਲਾਈਵ ਦੇ ਵਿੱਚ ਆ ਸਕਦੇ ਹੋ। ਕਿਸੇ ਤਰੀਕੇ ਦੀ ਕੋਈ ਮਾਇਆ ਦੇਣ ਦੀ ਲੋੜ ਨਹੀਂ ਹੈ, ਘਰ ਬੈਠੇ ਹੀ ਆਪਣੇ ਆਪ ਨੂੰ ਬੁੱਝ ਸਕਦੇ ਹਾਂ, ਨਾਮ ਨੂੰ ਧਿਆ ਸਕਦੇ ਹਾਂ ਤੇ ਮਨ ਅਸਥੂਲ ਤੋਂ ਪ੍ਰਕਾਸ਼ ਕਿਵੇਂ ਕਰਨਾ ਹੈ ਇਹ ਸਿੱਖ ਸਕਦੇ ਹਾਂ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।